DC ਫਰੀਦਕੋਟ ਦਾ ਦੋਗਲਾਪਨ ਸਾਹਮਣੇ ਆਇਆ ਹੈ। ਬੜੇ ਮਗਰਮੱਛ ਦੇ ਹੰਝੂ ਵਹਾਏ ਗਏ ਕਿ ਅਸੀਂ ਹੜ੍ਹ ਪੀੜਤ ਹੈ, ਦੁਖੀ ਹੈ, ਅਸੀਂ ਖੁਸ਼ੀਆਂ ਮਨਾਈਏ ਚੰਗੀਆਂ ਨਹੀਂ, ਪਰ ਉਹ ਸਾਰੀਆਂ ਗੱਲਾਂ ਤੇ ਮਿੱਟੀ ਪਾ ਦਿੱਤੀ ਹੈ ਫਰੀਦਕੋਟ ਦੇ ਡੀਸੀ ਨੇ। ਜਿਹੜਾ ਉਹਨਾਂ ਨੇ ਕਿਹਾ ਕਿ ਤੇਰਾਂ ਤੋਂ ਤੇਈ ਤੱਕ ਜਿਹੜਾ ਦਾਣਾ ਮੰਡੀ 'ਚ ਸਮਾਗਮ ਹੁੰਦਾ ਸੀ, ਇਸ ਵਾਰ ਨਹੀਂ ਹੋਵੇਗਾ, ਪਰ ਉੱਥੇ ਹੋ ਰਿਹਾ ਕਿ ਪਹਿਲਾਂ ਇਹ ਸਾਰਾ ਸਮਾਗਮ ਪ੍ਰਸ਼ਾਸਨ ਕਰਵਾਉਂਦਾ ਸੀ, ਇਸ ਵਾਰ ਪ੍ਰਾਈਵੇਟ ਪਲੇਅਰਾਂ ਨੂੰ ਦੇ ਦਿੱਤਾ ਗਿਆ। ਝੂਲੇ ਲੱਗਣੇ ਆ, ਤੁਸੀਂ ਕਹਿੰਦੇ ਆ ਕਿ ਮੇਲਾ ਨਹੀਂ ਕਰਾਉਣਾ, ਉਹਨਾਂ ਦੀ ਮਨਜ਼ੂਰੀ ਕਿਹਨੇ ਦਿੱਤੀ? ਕੋਈ ਉੱਥੇ ਗੜਬੜ ਹੋ ਜੇ, ਉੱਥੇ ਕੋਈ ਵੱਡੀ ਘਟਨਾ ਵਾਪਰ ਜੇ, ਮਨਜ਼ੂਰੀ ਕਿਹਨੇ ਦਿੱਤੀ? ਇਸ ਦੇ ਵਿੱਚ, ਇਸ ਮੇਲੇ ਦੇ ਵਿੱਚ ਮੌਜੂਦਾ ਧਾ ਸੱਤਾਧਾਰੀ ਧਿਰ ਦੇ ਵੱਡੇ ਲੀਡਰਾਂ ਦਾ ਵੀ ਹੱਥ ਹੈ, ਪੱਤਰਕਾਰਾਂ ਦਾ ਵੀ ਹੱਥ ਹੈ ਤੇ ਕਈ ਹੋਰ ਲੋਕਾਂ ਦਾ ਵੀ ਹੱਥ ਹੈ, ਤੇ ਉਹ ਰਲ ਕੇ ਇਹਦੇ ਵਿੱਚੋਂ ਕਰੋੜ ਤੋਂ ਡੇਢ ਕਰੋੜ ਰੁਪਏ ਦੀ ਕਮਾਈ ਜਿਹੜੀ ਹੈ ਉਹ ਕਰਨ ਜਾ ਰਹੇ ਹੈ, ਤੇ ਸਰਕਾਰ ਨੂੰ ਕੀ ਮਿਲ ਰਿਹਾ? ਕੁਝ ਵੀ ਨਹੀਂ। ਹੁਣ ਜਿਹੜੀ ਉੱਥੋਂ ਕਮਾਈ ਹੋਣੀ ਆ ਉਹ ਪ੍ਰਾਈਵੇਟ ਪਲੇਅਰ ਲੈ ਜਾਣਗੇ। ਪਹਿਲਾਂ ਉਹ ਕਮਾਈ ਸਰਕਾਰ ਦੇ ਖਜ਼ਾਨੇ 'ਚ ਜਾਂਦੀ ਸੀ, ਉਹ ਅੱਗੇ ਨਾਲੋਂ ਨਵੀਂ ਪਿਰਤ ਪਾ ਦਿੱਤੀ ਹੈ ਡੀਸੀ ਫਰੀਦਕੋਟ ਨੇ, ਕਿਉਂਕਿ ਹੁਣ ਜੇ ਇਸ ਵਾਰ ਇਹ ਮੇਲਾ ਹੋ ਗਿਆ, ਅਗਲੀ ਵਾਰ ਵੀ ਪ੍ਰਾਈਵੇਟ ਪਲੇਅਰ ਮੇਲਾ ਕਰਾਇਆ ਕਰਨਗੇ, ਜਿਹੜਾ ਸਰਕਾਰ ਦੇ ਖਜ਼ਾਨੇ 'ਚ ਪੈਸਾ ਜਾਣਾ ਉਹ ਵੀ ਨਹੀਂ ਜਾਣਾ। ਇਹ ਮਗਰਮੱਛ ਦੇ ਹੰਝੂ ਵਹਾਏ ਸੀ, ਬੜਾ ਦੁੱਖ ਪ੍ਰਗਟਾਇਆ ਸੀ ਹੜ੍ਹ ਪੀੜਤਾਂ ਦੇ ਨਾਲ, ਉਹ ਕਿੱਧਰ ਗਿਆ? ਕੀ ਹੜ੍ਹ ਪੀੜਤ ਸਹੀ ਹੋ ਗਏ ਹੈ? ਕੀ ਹੜ੍ਹ ਪੀੜਤਾਂ ਦਾ ਜਿਹੜਾ ਦੋ ਲੱਖ ਕਿੱਲਾ ਫਸਲ ਤੇ ਰੇਤ ਚੜ੍ਹ ਗਈ ਆ ਉਹ ਠੀਕ ਹੋ ਗਈ ਹੈ? ਕਿਉਂ ਇਹ ਫਿਰ ਪਖੰਡ ਕੀਤੇ ਗਏ? ਸੋਲਾਂ ਤਰੀਕ ਤੋਂ ਝੋਨੇ ਦਾ ਸੀਜ਼ਨ ਸ਼ੁਰੂ ਸ਼ੁਰੂ ਹੈ ਤੇ ਮਾਰਕੀਟ ਕਮੇਟੀ ਨੇ ਆਪਣੀ ਜ਼ਮੀਨ ਦਾਣਾ ਮੰਡੀ ਦੀ ਜ਼ਮੀਨ ਚੱਕ ਕੇ ਇਸ ਮੇਲੇ ਲਈ ਦਿੱਤੀ ਸੀ ਹੈ, ਤੇ ਜੇ ਸੋਲਾਂ ਤਰੀਕ ਤੋਂ ਝੋਨੇ ਦਾ ਸੀਜ਼ਨ ਸ਼ੁਰੂ ਹੈ, ਕਿਹਦੀ ਪਾਵਰ ਨਾਲ ਇਹ ਜ਼ਮੀਨ ਦਿੱਤੀ ਗਈ?
ਉਹ ਵੀ ਤਾਂ ਜਿਹੜੇ ਸਪੋਰਟਸਮੈਨ ਆ, ਜਿਨ੍ਹਾਂ ਨੇ ਤਿਆਰੀ ਕੀਤੀ ਹੁੰਦੀ ਆ ਮੇਲੇ ਦੀ, ਜਾਂ ਆਰਗੇਨਾਈਜ਼ਰ ਆ ਜਿਹੜੇ ਸਾਲ ਬਾਅਦ ਤਿਆਰੀ ਕਰਦੇ, ਪੂਰਾ ਸਾਲ ਉਹਨਾਂ ਨੂੰ ਲੰਘ ਜਾਂਦਾ, ਤਾਂ ਉਹਨਾਂ ਨੇ ਵੀ ਤਾਂ ਸਬਰ ਦਾ ਘੁੱਟ ਭਰਿਆ ਨਾ। ਪਰ ਜਿਹੜਾ ਹੈਗਾ ਜੇ ਅਸੀਂ ਸਪੋਰਟਸਮੈਨ ਜਿਹੜੇ ਕਲੱਬ ਆ, ਜੇ ਉਹ ਇਹ ਚੀਜ਼ ਨੂੰ ਰੋਕ ਸਕਦੇ ਆ ਇੱਕ ਸਾਲ ਦੇ ਲਈ, ਤੇ ਕੀ ਡੀਸੀ ਦੀ ਜਾਨ ਨਿਕਲਦੀ ਸੀ ਇੱਥੇ?
ਇਹਨਾਂ ਨੂੰ ਇੱਕ ਆਫਰ ਦਿੱਤੀ ਸੀ ਇੱਥੋਂ ਦੇ ਠੇਕੇਦਾਰਾਂ ਨੇ ਵੀ ਅਸੀਂ ਤੁਹਾਨੂੰ ਇਕਵੰਜਾ ਲੱਖ ਰੁਪਈਆ ਦੇਵਾਂਗੇ ਜੇ ਤੁਸੀਂ ਊਂ ਵੀ ਮੇਲਾ ਨਹੀਂ ਕਰਾਉਣਾ, ਸਾਡੇ ਤੋਂ ਪੈਸੇ ਲੈ ਕੇ ਸਾਨੂੰ ਮੇਲਾ ਲਾਉਣ ਦਿੱਤਾ ਜਾਵੇ। ਮਤਲਬ ਉਹ ਦਸ ਦਿਨ ਦਾ ਕਹਿ ਰਹੇ ਸੀਗੇ ਤੇ ਦਸ ਦਿਨ ਦੇ ਵਿੱਚ ਜੇ ਉਹ ਇਕਵੰਜਾ ਲੱਖ ਰੁਪਈਆ ਦੇਣ ਨੂੰ ਤਿਆਰ ਨੇ ਤਾਂ ਇਹਦਾ ਮਤਲਬ ਇਹੀ ਆ ਵੀ ਇਕਵੰਜਾ ਤੋਂ ਉਹ ਡੇਢ ਤੋਂ ਪੌਣੇ ਦੋ ਕਰੋੜ ਰੁਪਈਏ ਦੀ ਕਮਾਈ ਆ। ਕਿਤੇ ਤਾਂ ਉਹ ਪੈਸਾ ਜਿਹੜਾ ਜਾਣਾ ਸੀਗਾ ਉਹ ਕਮੇਟੀ ਦੇ ਥਰੂ ਰੈੱਡ ਕਰਾਸ ਨੂੰ ਜਾਂ ਪ੍ਰਸ਼ਾਸਨ ਨੂੰ ਜਾਣਾ ਸੀਗਾ, ਉਹ ਲੋਕਾਂ ਦੀ ਭਲਾਈ ਵਾਸਤੇ ਵਰਤਿਆ ਜਾਣਾ ਸੀ। ਮਤਲਬ ਜੇ ਠੇਕੇਦਾਰ ਸਿੱਧਾ ਤੁਹਾਨੂੰ ਇੱਕ ਆਫਰ ਦੇ ਰਹੇ ਨੇ, ਉਹ ਮੀਡੀਆ ਦੇ ਵਿੱਚ ਉਹ ਮੀਡੀਆ ਦੇ ਵਿੱਚ ਆਫਰ ਨਹੀਂ, ਉਹ ਤੁਹਾਨੂੰ ਬਰਾਈਬ ਕਰਨ ਦੇ ਲਈ, ਮਤਲਬ ਰਿਸ਼ਵਤ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਸਿੱਧੇ ਤੌਰ ਦੇ ਉੱਤੇ ਕਿ ਤੁਸੀਂ ਸਾਡੇ ਤੋਂ ਪੈਸਾ ਲੈ ਲਓ ਤੇ ਸਾਨੂੰ ਕਮਾਈ ਕਰ ਲੈਣ ਦਿਓ।
ਜੇ ਕਰੋਨਾ 'ਚ ਅਸੀਂ ਮੇਲਾ ਬੰਦ ਕਰ ਸਕਦੇ ਹਾਂ, ਸਾਨੂੰ ਪਤਾ, ਤੇ ਅੱਜ ਜਿਹੜੇ ਪੰਜਾਬ ਦੇ ਹਾਲਾਤ ਆ ਉਹਨਾਂ ਨੂੰ ਦੇਖ ਕੇ ਵੀ ਅਸੀਂ ਤਾਂ ਬੰਦ ਕਰ ਸਕਦੇ ਹਾਂ। ਫਿਰ ਜਿਹੜੀਆਂ ਉਹ ਆਪਾਂ ਟੀਵੀ ਚੈਨਲਾਂ ਦੇ ਉੱਤੇ ਜਾਂ ਜਿਹੜਾ ਉਹ ਪ੍ਰੋਗਰਾਮ ਰੱਖੇ ਗਏ, ਉਹ ਫਿਰ ਉਹ ਕਾਹਦੇ ਵਾਸਤੇ ਸੀ? ਉਹ ਡਰਾਮੇ ਹੀ ਸੀ ਸਾਰੇ। ਦੂਸਰੇ ਪਾਸੇ ਜੇ ਤੁਸੀਂ ਆਹ ਲਾ ਲਿਆ, ਫਿਰ ਮੈਂ ਤਾਂ ਆਰਫ ਲੋਹਾਰ ਸੱਦ ਲਓ, ਫਿਰ ਚੰਗੀ ਤਰ੍ਹਾਂ ਖੁਸ਼ੀ ਮਨਾ ਲਓ ਤੁਸੀਂ।
ਕੀ ਸੀਜ਼ਨ ਦੌਰਾਨ ਜਦੋਂ ਇੱਕ ਮੁੱਖ ਮੰਤਰੀ ਐਲਾਨ ਚੁੱਕਿਆ ਹੋਵੇ ਕਿ ਸੋਲਾਂ ਤਰੀਕ ਤੋਂ ਝੋਨਾ ਖਰੀਦ ਸ਼ੁਰੂ ਕਰਨੀ ਹੈ, ਉਸ ਦੌਰਾਨ ਦਾਣਾ ਮੰਡੀ ਦਾ ਕੋਈ ਵੀ ਫੜ ਕਿਰਾਏ ਤੇ ਦੇਣਾ ਲੀਗਲ ਹੈ ਜਾਂ ਨਹੀਂ?
ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਸੋਲਾਂ ਤਰੀਕ ਤੋਂ ਸਾਨੂੰ ਮੰਡੀਆਂ ਜਿਹੜੀਆਂ ਉਹ ਖਾਲੀ ਚਾਹੀਦੀਆਂ ਨੇ, ਕਿਉਂਕਿ ਝੋਨੇ ਦੀ ਫਸਲ ਆਉਣ ਵਾਲੀ ਆ, ਤੇ ਉਸ ਮੰਡੀ ਦੇ ਵਿੱਚ ਮੰਨ ਲਓ ਇਹਨਾਂ ਨੂੰ ਝੂਲੇ ਲਾ ਕੇ ਤੇ ਇਹਨਾਂ ਨੇ ਆਪਦੀ ਕਮਾਈ ਵੱਢ ਲਈ ਆ। ਤੇ ਇਹ ਬਿਨਾਂ ਪ੍ਰਸ਼ਾਸਨ ਦੀ ਮਤਲਬ ਉਹਨਾਂ ਦੇ ਸਹਿਮਤੀ ਤੋਂ ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਨਹੀਂ ਹੋ ਸਕਦਾ। ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਇਹਨਾਂ ਦੇ ਨਾਲ ਰਲਿਆ ਹੋਇਆ ਇਸ ਗੱਲ ਦੇ ਵਿੱਚ।
ਚਾਲੀ ਸਾਲ ਤੋਂ ਜੁੜਿਆ ਹੋਇਆ, ਇੱਥੇ ਰੈਸਲਿੰਗ ਟੂਰਨਾਮੈਂਟ ਕਰਾ ਰਹੇ, ਬਾਬਾ ਫਰੀਦ ਰੈਸਲਿੰਗ ਐਸੋਸੀਏਸ਼ਨ ਦਾ ਮੈਂ ਪ੍ਰੈਜ਼ੀਡੈਂਟ ਹਾਂ। ਤੇ ਜਦੋਂ ਇਹਨਾਂ ਨੇ ਕਾਲ ਦਿੱਤੀ ਕਿ ਸਾਰੇ ਟੂਰਨਾਮੈਂਟ ਬੰਦ ਕਰ ਦਿਆਂਗੇ, ਅਸੀਂ ਸਹਿਯੋਗ ਕੀਤਾ। ਪਰ ਆ ਮੈਂ ਜੋ ਦੇਖ ਰਿਹਾ ਸਾਹਮਣੇ ਕਿ ਇਹ ਇੱਥੇ ਇਹ ਤਾਂ ਫਿਰ ਮੇਲਾ ਹੋ ਹੀ ਰਿਹਾ, ਫਿਰ ਫਿਰ ਕੀ ਰਹਿ ਗਿਆ ਇਹਦੇ ਵਿੱਚ?
ਫਿਰ ਇਹ ਚਹੇਤੇ ਆ ਜਿਹੜੇ ਉਹ ਸਰਕਾਰਾਂ ਦੇ ਨਾਲ ਆ, ਸਰਕਾਰਾਂ ਦੇ ਚਹੇਤੇ ਆ, ਲੀਡਰਾਂ ਦੇ ਚਹੇਤੇ ਆ, ਜਿਨ੍ਹਾਂ ਕੋਲੇ ਠੇਕੇ ਆ। ਪਿੱਛੇ ਦਿਨ ਮੈਂ ਉਹ ਵੀ ਇੰਟਰਵਿਊ ਵੀ ਸੁਣੀ ਗਿਆ ਸੀ ਵੀ ਪੰਜਾਹ ਪੰਜਾਹ ਲੱਖ ਰੁਪਈਆ ਉਹ ਕਹਿੰਦੇ ਵੀ ਅਸੀਂ ਘੱਟੋ ਘੱਟ ਜਿਹੜਾ ਹੈਗਾ ਉਹ ਹੜ੍ਹ ਪੀੜਤਾਂ ਨੂੰ ਦੇਵਾਂਗੇ ਇਹਦੇ ਵਿੱਚੋਂ ਕਮਾ ਕੇ। ਤੇ ਮੈਂ ਮਨਿੰਦਰ ਜੀ ਤੁਹਾਨੂੰ ਵੀ ਬੇਨਤੀ ਕਰਦਾ ਵੀ ਇਹ ਜਾ ਕੇ ਡੀਸੀ ਸਾਹਿਬ ਤੋਂ ਵੀ ਰਿਟਰਨ 'ਚ ਲੈ ਲਿਓ ਜੇ, ਵੀ ਅਸੀਂ ਇਹ ਟੀਵੀ ਦੇ ਉੱਤੇ ਚਲਾਵਾਂਗੇ ਵੀ ਫਰੀਦਕੋਟੀਆਂ ਨੇ ਮੇਲਾ ਕਰਾਇਆ ਸੀ, ਉਹਦੇ ਵਿੱਚੋਂ ਜਿੰਨੀ ਕਮਾਈ ਹੋਈ ਆ ਉਹ ਅਸੀਂ ਹੜ੍ਹ ਪੀੜਤਾਂ ਨੂੰ ਭੇਜੀ ਆ। ਬਾ ਉਹ ਕਹਿੰਦੇ ਵੀ ਥੁੱਕ ਕੇ ਚੱਟਣਾ ਜੀ, ਪੰਜਾਬੀ 'ਚ ਗੱਲ ਸਾਰੀ ਨਿਬੜੀ ਆ। ਅਸੀਂ ਅੱਜ ਕੁਝ ਹੋਰ ਬੋਲਦੇ ਆ, ਸ਼ਾਮ ਨੂੰ ਸਾਡਾ ਬਿਆਨ ਕੁਝ ਹੋਰ ਹੁੰਦਾ। ਨੋਟੀਫਿਕੇਸ਼ਨ ਜਾਰੀ ਕਰਕੇ ਅਸੀਂ ਨੋਟੀਫਿਕੇਸ਼ਨ ਜਾਰੀ ਕਰਕੇ ਉਹਨੂੰ ਵਾਪਸ ਲੈ ਲੈਨੇ, ਇਦੋਂ ਉੱਤੇ ਮਾੜੇ ਹਾਲਾਤ ਪੰਜਾਬ ਦੇ ਕੀ ਹੋਣਗੇ?
DC ਫਰੀਦਕੋਟ ਦਾ ਦੋਗਲਾਪਨ ਸਾਹਮਣੇ ਆਇਆ ਹੈ। DC ਫਰੀਦਕੋਟ ਪਹਿਲਾਂ ਇਹ ਕਹਿੰਦੇ ਆ ਕਿ ਇਸ ਵਾਰ ਬਾਬਾ ਫਰੀਦ ਦੇ ਆਗਮਨ ਪੁਰਬ ਦੇ ਉੱਤੇ ਜੋ ਕਲਚਰ, ਸੱਭਿਆਚਾਰਕ ਜਾਂ ਝੂਲੇ ਲੱਗਦੇ ਆ, ਉਹ ਇਸ ਵਾਰ ਨਹੀਂ ਲੱਗਣਗੇ। ਉਹ ਤਾਂ ਨਹੀਂ ਲੱਗਣਗੇ ਕਿ ਹੜ੍ਹ ਪੀੜਤਾਂ ਨਾਲ ਸਾਨੂੰ ਦੁੱਖ ਹੈ, ਇਸ ਵਾਰ ਅਸੀਂ ਖੁਸ਼ੀਆਂ ਮਨਾਈਏ ਉਸ ਤਰੀਕੇ ਨਾਲ ਬਾਬਾ ਫਰੀਦ ਦੇ ਮੇਲੇ ਤੇ, ਉਹ ਚੰਗੀਆਂ ਨਹੀਂ ਲੱਗਦੀਆਂ। ਉਹ ਕਹਿੰਦੇ ਸਿਰਫ ਧਾਰਮਿਕ ਸਮਾਗਮ ਹੋਣਗੇ। ਪਰ ਦੂਜੇ ਪਾਸੇ ਜਿਹੜੀ ਦਾਣਾ ਮੰਡੀ 'ਚ ਉਹਨਾਂ ਨੇ ਕਿਹਾ, ਜਿਹੜਾ ਉਹਨਾਂ ਨੇ ਕਿਹਾ ਕਿ ਤੇਰਾਂ ਤੋਂ ਤੇਈ ਤੱਕ ਜਿਹੜਾ ਦਾਣਾ ਮੰਡੀ 'ਚ ਸਮਾਗਮ ਹੁੰਦਾ ਸੀ ਉਸ ਵਾਰ ਨਹੀਂ ਹੋਵੇਗਾ, ਪਰ ਉੱਥੇ ਹੋ ਰਿਹਾ। ਇਸ ਵਾਰ ਹੋ ਕੀ ਰਿਹਾ ਕਿ ਪਹਿਲਾਂ ਇਹ ਸਾਰਾ ਸਮਾਗਮ ਪ੍ਰਸ਼ਾਸਨ ਕਰਵਾਉਂਦਾ ਸੀ, ਇਸ ਵਾਰ ਪ੍ਰਾਈਵੇਟ ਪਲੇਅਰਾਂ ਨੂੰ ਦੇ ਦਿੱਤਾ ਗਿਆ, ਪ੍ਰਾਈਵੇਟ ਠੇਕੇਦਾਰਾਂ ਨੂੰ ਦੇ ਦਿੱਤਾ ਗਿਆ ਤਾਂ ਕਿ ਲੁੱਟ ਕਰੋ। ਇੱਕ ਪਾਸੇ ਇਹ ਸ਼ੋਅ ਕੀਤਾ ਗਿਆ ਕਿ ਤੁਸੀਂ ਅਸੀਂ ਬੜੇ ਮਗਰਮੱਛ ਦੇ ਹੰਝੂ ਵਹਾਏ ਗਏ ਕਿ ਅਸੀਂ ਹੜ੍ਹ ਪੀੜਤ ਹੈ, ਦੁਖੀ ਹੈ, ਅਸੀਂ ਖੁਸ਼ੀਆਂ ਮਨਾਈਏ, ਉਹ ਚੰਗੀਆਂ ਨਹੀਂ। ਬਾਬਾ ਫਰੀਦ ਦਾ ਵੀ ਇਹੀ ਸੁਨੇਹਾ ਹੈ ਕਿ ਕਿਸੇ ਦੇ ਜਦੋਂ ਇੱਕ ਪਾਸੇ ਸਾਡਾ ਪੰਜਾਬ ਡੁੱਬ ਰਿਹਾ ਹੋਵੇ, ਸਾਡੀ ਗੁਰਬਾਣੀ ਇਹ ਕਹਿੰਦੀ ਹੈ ਕਿ ਦੂਜੇ ਪਾਸੇ ਅਸੀਂ ਖੁਸ਼ੀਆਂ ਮਨਾਈਏ, ਸਹੀ ਨਹੀਂ ਲੱਗਦਾ। ਪਰ ਉਹ ਸਾਰੀਆਂ ਗੱਲਾਂ ਤੇ ਮਿੱਟੀ ਪਾ ਦਿੱਤੀ ਹੈ ਫਰੀਦਕੋਟ ਦੇ ਡੀਸੀ ਨੇ ਕਿ ਉਹੀ ਪ੍ਰਾਈਵੇਟ ਪਲੇਅਰਾਂ ਨੂੰ, ਪਿਛਲੀ ਆਮ ਤੌਰ ਤੇ ਸਰਕਾਰ ਮਨਾਉਂਦੀ ਹੁੰਦੀ ਹੈ, ਰੈੱਡ ਕਰਾਸ, ਸਰਕਾਰ ਦੇ ਵੱਖ-ਵੱਖ ਮਹਿਕਮੇ ਰਲ ਕੇ ਮਨਾਉਂਦੇ ਆ, ਪਰ ਇਸ ਵਾਰ ਕੀ ਕੀਤਾ, ਉਦੋਂ ਉਲਟਾ ਕਰ ਦਿੱਤਾ ਕਿ ਪ੍ਰਾਈਵੇਟ ਪਲੇਅਰਾਂ ਨੂੰ ਖੁੱਲ੍ਹ ਦੇ ਦਿੱਤੀ ਹੈ ਕਿ ਤੁਸੀਂ ਮਨਾਓ ਮੇਲਾ। ਹੁਣ ਜਿਹੜੀ ਉੱਥੋਂ ਕਮਾਈ ਹੋਣੀ ਆ ਉਹ ਪ੍ਰਾਈਵੇਟ ਪਲੇਅਰ ਲੈ ਜਾਣਗੇ। ਪਹਿਲਾਂ ਉਹ ਕਮਾਈ ਸਰਕਾਰ ਦੇ ਖਜ਼ਾਨੇ 'ਚ ਜਾਂਦੀ ਸੀ, ਉਹ ਅੱਗੇ ਨਾਲੋਂ ਨਵੀਂ ਪਿਰਤ ਪਾ ਦਿੱਤੀ ਹੈ DC ਫਰੀਦਕੋਟ ਨੇ, ਕਿਉਂਕਿ ਹੁਣ ਜੇ ਇਸ ਵਾਰ ਇਹ ਮੇਲਾ ਹੋ ਗਿਆ, ਅਗਲੀ ਵਾਰ ਵੀ ਪ੍ਰਾਈਵੇਟ ਪਲੇਅਰ ਮੇਲਾ ਕਰਾਇਆ ਕਰਨਗੇ, ਜਿਹੜਾ ਸਰਕਾਰ ਦੇ ਖਜ਼ਾਨੇ 'ਚ ਪੈਸਾ ਜਾਣਾ ਉਹ ਵੀ ਨਹੀਂ ਜਾਣਾ। ਤੇ ਜਿਹੜੇ ਮਗਰਮੱਛ ਦੇ ਹੰਝੂ ਵਹਾਏ ਸੀ, ਬੜਾ ਦੁੱਖ ਪ੍ਰਗਟਾਇਆ ਸੀ ਹੜ੍ਹ ਪੀੜਤਾਂ ਦੇ ਨਾਲ, ਉਹ ਕਿੱਧਰ ਗਿਆ? ਕੀ ਹੜ੍ਹ ਪੀੜਤ ਸਹੀ ਹੋ ਗਏ ਹੈ? ਕੀ ਹੜ੍ਹ ਪੀੜਤਾਂ ਦਾ ਜਿਹੜਾ ਦੋ ਲੱਖ ਕਿੱਲਾ ਫਸਲ ਤੇ ਰੇਤ ਚੜ੍ਹ ਗਈ ਆ, ਉਹ ਠੀਕ ਹੋ ਗਈ ਹੈ?
ਕਿਉਂ ਇਹ ਫਿਰ ਪਖੰਡ ਕੀਤੇ ਗਏ? ਇਹ ਜਵਾਬ DC ਫਰੀਦਕੋਟ ਤੋਂ ਲੈਣ ਲਈ ਵਾਰ-ਵਾਰ ਫੋਨ ਕਰ ਰਹੇ ਆ, ਉਹ ਫੋਨ ਨਹੀਂ ਚੱਕ ਰਹੇ। ਤੇ ਇੱਥੋਂ ਤੱਕ ਵੀ ਇਹ ਗੱਲ ਹੈ ਕਿ ਇਸ ਦੇ ਵਿੱਚ, ਇਸ ਮੇਲੇ ਦੇ ਵਿੱਚ ਮੌਜੂਦਾ ਤਾਂ ਸੱਤਾਧਾਰੀ ਧਿਰ ਦੇ ਵੱਡੇ ਲੀਡਰਾਂ ਦਾ ਵੀ ਹੱਥ ਹੈ, ਪੱਤਰਕਾਰਾਂ ਦਾ ਵੀ ਹੱਥ ਹੈ ਤੇ ਕਈ ਹੋਰ ਲੋਕਾਂ ਦਾ ਵੀ ਹੱਥ ਹੈ, ਤੇ ਉਹ ਰਲ ਕੇ ਇਹਦੇ ਵਿੱਚੋਂ ਕਰੋੜ ਤੋਂ ਡੇਢ ਕਰੋੜ ਰੁਪਏ ਦੀ ਕਮਾਈ ਜਿਹੜੀ ਹੈ ਉਹ ਕਰਨ ਜਾ ਰਹੇ ਹੈ। ਤੇ ਸਰਕਾਰ ਨੂੰ ਕੀ ਮਿਲ ਰਿਹਾ? ਕੁਝ ਵੀ ਨਹੀਂ। ਤੇ ਉਦੋਂ ਅੱਗੇ ਜਿਹੜੀ ਇੱਥੋਂ ਉਲੰਘਣਾ ਕੀਤੀ ਹੈ ਸਭ ਤੋਂ ਵੱਡੀ, ਉਹ ਮੁੱਖ ਮੰਤਰੀ ਪੰਜਾਬ ਦੇ ਹੁਕਮਾਂ ਦੀ। ਸੋਲਾਂ ਤਰੀਕ ਤੋਂ ਝੋਨੇ ਦਾ ਸੀਜ਼ਨ ਸ਼ੁਰੂ ਸ਼ੁਰੂ ਹੈ ਤੇ ਮਾਰਕੀਟ ਕਮੇਟੀ ਨੇ ਆਪਣੀ ਜ਼ਮੀਨ, ਦਾਣਾ ਮੰਡੀ ਦੀ ਜ਼ਮੀਨ ਚੱਕ ਕੇ ਇਸ ਮੇਲੇ ਲਈ ਦਿੱਤੀ ਹੈ। ਤੇ ਜੇ ਸੋਲਾਂ ਤਰੀਕ ਤੋਂ ਝੋਨੇ ਦਾ ਸੀਜ਼ਨ ਸ਼ੁਰੂ ਹੈ, ਕਿਹਦੀ ਪਾਵਰ ਨਾਲ ਇਹ ਜ਼ਮੀਨ ਦਿੱਤੀ ਗਈ, ਕਿਹਨੇ ਮਨਜ਼ੂਰੀ ਦਿੱਤੀ? ਮੁੱਖ ਮੰਤਰੀ ਕਹਿੰਦੇ ਜੀ ਝੋਨੇ ਦੀ ਖਰੀਦ ਜਲਦੀ ਸ਼ੁਰੂ ਕਰਨੀ ਹੈ ਤੇ ਇੱਥੋਂ ਜ਼ਿਲ੍ਹਾ ਪ੍ਰਸ਼ਾਸਨ ਚੱਕ ਚੱਕ ਕੇ ਜ਼ਮੀਨ ਕਿਰਾਏ ਤੇ ਦੇ ਰਿਹਾ। ਜਿਹੜੀ ਗੱਲ ਪਹਿਲਾਂ ਇਹ ਖੁਦ ਕਰਦੇ ਸੀ, ਜਿਹੜੀ ਗੱਲ ਤੇ ਇਹ ਪਹਿਲਾਂ ਗੱਲ ਆਪ ਕਰਦੇ ਸੀ, ਉਹ ਗੱਲਾਂ ਹੁਣ ਕਿੱਥੇ ਹੈ? ਇਹਦਾ ਜਵਾਬ, ਸਵਾਲ ਦਾ ਜਵਾਬ ਕਿੱਥੇ ਹੈ? ਪਹਿਲਾਂ ਤੁਸੀਂ ਮਗਰਮੱਛ ਦੇ ਹੰਝੂ ਵਹਾਉਣੇ ਕਿਉਂ ਹੈ? ਪਹਿਲਾਂ ਤੁਸੀਂ ਇਹ ਸਾਬਤੀ ਕਿਉਂ ਕਰਦੇ ਆ ਕਿ ਅਸੀਂ ਹੜ੍ਹ ਪੀੜਤਾਂ ਨਾਲ ਖੜੇ ਆ? ਤੇ ਜੇ ਤੁਸੀਂ ਖੜੇ ਹੋ ਤਾਂ ਫਿਰ ਹੁਣ ਕਿੱਧਰ ਗਈਆਂ ਤੁਹਾਡੀਆਂ ਗੱਲਾਂ? ਸੋ ਇਸ ਕਰਕੇ ਇਹਦੇ ਵਿੱਚੋਂ ਮੋਟੀ ਕਮਾਈ ਹੋਣੀ ਹੈ, ਜਿਹਦੇ ਕਰਕੇ ਡੀਸੀ ਸਾਹਿਬ ਦੀ ਨੱਕ ਥੱਲੇ ਹੋ ਰਿਹਾ। ਝੂਲਿਆਂ ਦੀ ਝੂਲੇ ਲੱਗਣੇ ਆ, ਤੁਸੀਂ ਕਹਿੰਦੇ ਆ ਕਿ ਮੇਲਾ ਨਹੀਂ ਕਰਾਉਣਾ, ਉਹਨਾਂ ਦੀ ਮਨਜ਼ੂਰੀ ਕਿਹਨੇ ਦਿੱਤੀ? ਕੋਈ ਉੱਥੇ ਗੜਬੜ ਹੋ ਜੇ, ਉੱਥੇ ਕੋਈ ਵੱਡੀ ਘਟਨਾ ਵਾਪਰ ਜੇ, ਮਨਜ਼ੂਰੀ ਕਿਹਨੇ ਦਿੱਤੀ? ਸੋ ਇਸ ਕਰਕੇ ਇਹ ਪ੍ਰਸ਼ਾਸਨ ਦੀ ਮਿਲੀ ਭੁਗਤਣਾ ਇਸ ਵਾਰ ਪ੍ਰਾਈਵੇਟ ਪਲੇਅਰਾਂ ਨੂੰ ਲੁੱਟ ਕਰਾਉਣ ਦੇ ਲਈ ਇਹ ਕਰਵਾਇਆ ਜਾ ਰਿਹਾ। ਕਿ ਜਿਹੜੇ ਹੜ੍ਹ ਪੀੜਤਾਂ ਲਈ ਹਾਅ ਦਾ ਨਾਅਰਾ ਡੀਸੀ ਫਰੀਦਕੋਟ ਨੇ ਮਾਰਿਆ ਸੀ, ਕੀ ਉਹ ਨਿਬੜ ਗਿਆ? ਸੋ ਇਹ ਦੋਗਲਾਪਨ ਡੀਸੀ ਫਰੀਦਕੋਟ ਦਾ ਸਾਹਮਣੇ ਆਇਆ। ਮੈਡਮ ਨੂੰ ਅਸੀਂ ਕਵਾਂਗੇ ਕਿ ਜਾਂ ਤਾਂ ਤੁਸੀਂ ਉਦੋਂ ਮਗਰਮੱਛ ਦੇ ਹੰਝੂ ਵਹਾਉਂਦੇ ਹੀ ਨਾ, ਤੇ ਜਾਂ ਫਿਰ ਅੱਜ ਇਹ ਮੇਲਾ ਨਾ ਹੋਣ ਦਿਓ। ਇਹ ਦੋਗਲੇਪਣ ਦੀਆਂ ਗੱਲਾਂ ਨਹੀਂ। ਪੰਜਾਬ ਫਰੀਦਕੋਟ ਦੇ ਲੋਕ ਇਸ ਵਾਰ ਹੜ੍ਹ ਪੀੜਤਾਂ ਦੇ ਨਾਲ ਨੇ, ਉਹ ਚਾਹੁੰਦੇ ਸੀ ਕਿ ਅਜਿਹਾ ਕੁਝ ਨਾ ਹੋਵੇ। ਇੱਥੋਂ ਤੱਕ ਕਿ ਫਰੀਦਕੋਟ ਦੀ ਦੁਸਹਿਰਾ ਕਮੇਟੀ ਨੇ ਦੁਸਹਿਰਾ ਮਨਾਉਣ ਤੋਂ ਵੀ ਮਨਾ ਕਰ ਦਿੱਤਾ, ਜਿਹੜਾ ਕਿ ਇੱਕ ਵੱਡਾ ਤਿਉਹਾਰ ਹੁੰਦਾ ਸਾਲ 'ਚ, ਜਿਹੜਾ ਤਿਉਹਾਰ ਉਹ ਵੀ ਇੱਕ ਵਾਰ ਆਉਣਾ ਹੁੰਦਾ। ਪਰ ਉਹਨਾਂ ਨੇ ਆਪਣਾ ਫੈਸਲਾ ਜ਼ਰੂਰ ਲੈ ਲਿਆ, ਪਰ ਜਿਹੜਾ ਪ੍ਰਸ਼ਾਸਨ ਨੇ ਫੈਸਲਾ ਲਿਆ ਸੀ ਉਹ ਤੇ ਯੂ ਟਰਨ ਮਾਰ ਕੇ ਉਲਟਾ ਜਿਹੜੀ ਪ੍ਰਸ਼ਾਸਨ ਨੂੰ ਕਮਾਈ ਹੋਣੀ ਸੀ ਉਹ ਵੀ ਬੰਦ ਕਰਾਈ, ਪ੍ਰਾਈਵੇਟ ਪਲੇਅਰਾਂ ਨੂੰ ਜਿਹੜਾ ਇਹਦਾ ਠੇਕਾ ਦੇ ਕੇ, ਪ੍ਰਾਈਵੇਟ ਪਲੇਅਰਾਂ ਨੂੰ ਜਿਹੜਾ ਸੰਭਾ ਕੇ ਇਸ ਵਾਰ ਖੁੱਲ੍ਹੀ ਲੁੱਟ ਕਰਨ ਦੇ ਆਰਡਰ ਦੇ ਦਿੱਤੇ ਗਏ ਆ। ਤਾਂ ਹੁਣ ਇਹਦੇ ਤੇ ਕੋਈ ਕਾਰਵਾਈ ਹੋਵੇਗੀ ਕਿ ਪੰਜਾਬ ਦੇ ਮੁੱਖ ਮੰਤਰੀ ਡੀਸੀ ਨੂੰ ਪੁੱਛਣਗੇ ਕਿ ਤੁਸੀਂ ਜਿਹੜੇ ਮਗਰਮੱਛ ਦੇ ਝੂਠੇ ਹੰਝੂ ਵਹਾਏ ਸੀ ਉਹ ਕਿੱਥੇ ਹੈ? ਜਾਂ ਜਿਵੇਂ ਸਰਕਾਰ ਯੂ ਟਰਨ ਮਾਰਨ 'ਚ ਮਸ਼ਹੂਰ ਹੈ ਤੇ ਹੁਣ ਪ੍ਰਸ਼ਾਸਨ ਵੀ ਇਸੇ ਯੂ ਟਰਨਾਂ ਦੇ ਉੱਤੇ ਚੱਲ ਪਿਆ। ਇਹਦਾ ਜਵਾਬ ਜਿਹੜਾ ਉਹ ਲੈਣ ਲਈ ਅਸੀਂ ਵਾਰ-ਵਾਰ ਫੋਨ ਕੀਤਾ, ਏਡੀਸੀ ਮੈਡਮ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਮੈਨੂੰ ਪਤਾ ਨਹੀਂ ਹੈ, ਡੀਸੀ ਮੈਡਮ ਫੋਨ ਹੀ ਨਹੀਂ ਚੱਕ ਰਹੇ। ਕਿਵੇਂ ਦੇਖਦੇ ਹੋ ਤੁਸੀਂ, ਲੰਮੇ ਸਮੇਂ ਤੋਂ ਖੇਡਾਂ ਨਾਲ ਜੁੜੇ ਹੋ, ਠੀਕ ਹੈ, ਆਏ ਸਾਲ ਬਾਬਾ ਫਰੀਦ ਦੇ ਮੇਲੇ ਦੇ ਮੌਕੇ ਵੱਡੇ ਪੱਧਰ ਤੇ ਉਹ ਵੀ ਟੂਰਨਾਮੈਂਟ ਹੁੰਦੇ ਆ, ਉਹ ਸਾਰਾ ਕੁਝ ਪ੍ਰੋਗਰਾਮ ਇਸ ਵਾਰ ਰੱਦ ਹੈ।
ਹਾਂਜੀ,
ਡੀਸੀ ਇਹ ਕਹਿੰਦੇ ਆ ਕਿ ਅਸੀਂ ਜੀ ਹੜ੍ਹ ਪੀੜਤਾਂ ਦੇ ਨਾਲ ਹੈ, ਦੂਜੇ ਪਾਸੇ ਪ੍ਰਸ਼ਾਸਨ ਹੀ ਜਿਹੜਾ ਪ੍ਰਾਈਵੇਟ ਪਲੇਅਰਾਂ ਤੋਂ ਇੱਥੇ ਮੇਲਾ ਕਰਵਾ ਰਿਹਾ।
ਦੇਖੋ ਜੀ, ਮੈਨੂੰ ਤਾਂ ਹੁਣੇ ਹੀ ਮੈਂ ਤੁਹਾਨੂੰ ਖੜਿਆਂ ਨੂੰ ਦੇਖਿਆ ਇੱਥੇ, ਮੈਂ ਰੁਕ ਗਿਆ, ਆ ਟੈਂਟ ਲੱਗਿਆ ਦੇਖਿਆ ਮੈਂ ਸਾਹਮਣੇ, ਤੁਹਾਡੇ ਤੋਂ ਸੁਣ ਰਿਹਾ।
ਜੀ।
ਵੈਸੇ ਅਸੀਂ ਜਿੰਨੇ ਪ੍ਰਬੰਧਕ ਹਾਂ ਖੇਡਾਂ ਦੇ, ਜਿਵੇਂ ਮੈਂ ਚਾਲੀ ਸਾਲ ਤੋਂ ਜੁੜਿਆ ਹੋਇਆ ਇੱਥੇ ਰੈਸਲਿੰਗ ਟੂਰਨਾਮੈਂਟ ਕਰਾ ਰਹੇ, ਬਾਬਾ ਫਰੀਦ ਰੈਸਲਿੰਗ ਐਸੋਸੀਏਸ਼ਨ ਦਾ ਮੈਂ ਪ੍ਰੈਜ਼ੀਡੈਂਟ ਹਾਂ ਤੇ ਜਦੋਂ ਇਹਨਾਂ ਨੇ ਕਾਲ ਦਿੱਤੀ ਕਿ ਸਾਰੇ ਟੂਰਨਾਮੈਂਟ ਬੰਦ ਕਰ ਦਿਆਂਗੇ, ਅਸੀਂ ਸਹਿਯੋਗ ਕੀਤਾ।
ਹਾਂਜੀ, ਜੀ। ਹੂੰ
ਅਸੀਂ ਇੱਕ ਵਾਰੀ ਵੀ ਨਹੀਂ ਕਿਹਾ ਨਹੀਂ ਜੀ, ਇਸ ਤਾਂ ਜ਼ਰੂਰ ਕਰਾਵਾਂਗੇ ਟੂਰਨਾਮੈਂਟ।
ਹੂੰ
ਅਸੀਂ ਕਿਹਾ ਠੀਕ ਹੈ, ਜੋ ਆਫਤ ਆਈ ਹੈ ਉਹਦਾ ਸਾਰੇ ਪੰਜਾਬੀ ਜਦੋਂ ਸਾਥ ਦੇ ਰਹੇ ਤਾਂ ਅਸੀਂ ਵੀ ਦੇਵਾਂਗੇ, ਹੋ ਅਸੀਂ ਉਹ 'ਚ ਯੋਗਦਾਨ ਵੀ ਪਾਵਾਂਗੇ, ਜਿਹੜਾ ਖੇਡਾਂ 'ਤੇ ਖਰਚ ਕਰਨਾ ਅਸੀਂ ਉਹ 'ਚ ਕੁਛ ਪੈਸਾ ਉੱਥੇ ਵੀ ਖਰਚਾਂਗੇ।
ਹੂੰ ਹੂੰ
ਪਰ ਆਹ ਮੈਂ ਜੋ ਦੇਖ ਰਿਹਾ ਸਾਹਮਣੇ ਕਿ ਇਹ ਇੱਥੇ ਇਹ ਤਾਂ ਫਿਰ ਮੇਲਾ ਹੋ ਹੀ ਰਿਹਾ, ਫਿਰ ਫਿਰ ਕੀ ਰਹਿ ਗਿਆ ਇਹਦੇ ਵਿੱਚ ਜੀ?
ਹੂੰ ਨਾਲੇ ਪ੍ਰਾਈਵੇਟ ਪਲੇਅਰਾਂ ਨੂੰ ਦੇ ਦੇਣਾ ਵੀ ਚੱਕੋ ਭਾਈ ਕਰਾਓ ਤੁਸੀਂ ਜੋ ਮਰਜ਼ੀ, ਮਨਮਾਨੀ ਜੋ ਮਰਜ਼ੀ ਕਰੋ ਇੱਥੇ।
ਜੇ ਇਹੀ ਨਹੀਂ, ਹਰ ਵਾਰੀ ਇਹ ਪ੍ਰਾਈਵੇਟ ਪਲੇਅਰਾਂ ਨੂੰ ਦਿੰਦੇ ਆ, ਅੱਗੇ ਵੀ ਪ੍ਰਾਈਵੇਟ ਪਲੇਅਰਾਂ ਨੂੰ ਦਿੰਦੇ ਆ, ਜਿਹੜਾ ਮੇਲਾ ਹੁੰਦਾ ਠੇਕਾ ਇਹਦਾ ਤੇ ਦਿੰਦੇ ਆ।
ਨਹੀਂ, ਅੱਗੇ ਰੈੱਡ ਕਰਾਸ ਦਿੰਦਾ ਕਿ ਸਿੱਧਾ ਹੀ ਆਪ ਹੀ ਆ ਗਿਆ ਉਹ, ਹੈ ਕਿ ਸਿੱਧਾ ਹੀ ਆਪ ਆ ਗਿਆ ਉਹ।
ਅੱਛਾ ਅੱਛਾ ਅੱਛਾ, ਮੈਨੂੰ ਨਹੀਂ ਪਤਾ ਇਸ ਗੱਲ ਦਾ, ਪਰ ਮੈਂ ਸਮਝਦਾ ਵੀ ਫਿਰ ਜੇ ਬੰਦ ਕੀਤਾ ਫਿਰ ਸਾਰਾ ਕੁਝ ਹੀ ਬੰਦ ਕਰਵਾ ਦਿੰਦੇ।
ਹਾਂ, ਨਾਲੇ ਮੁੱਖ ਮੰਤਰੀ ਨੇ ਇਹ ਗੱਲ ਕਹੀ ਹੈ ਕਿ ਸੋਲਾਂ ਤਰੀਕ ਤੋਂ ਝੋਨੇ ਦਾ ਸੀਜ਼ਨ ਹੈ ਤੇ ਅੱਜ ਤਾਂ ਸਤਾਰਾਂ ਹੋ ਗਈ, ਮੰਡੀ ਇਸ ਤਰੀਕੇ ਨਾਲ ਦੇਤੀ, ਮੁੱਖ ਮੰਤਰੀ ਦੂਜੇ ਪਾਸੇ ਦੂਜੇ ਬਿਆਨ ਦੇਈ ਜਾਂਦੇ।
ਹਾਂਜੀ, ਅੱਛਾ, ਇਹਨਾਂ ਨੂੰ ਮੰਡੀ ਮੰਡੀ ਦੇ ਵਿੱਚ ਇਹ ਚੱਲਣਾ ਵਿੱਚ ਚੱਲਣਾ ਸਾਰਾ ਕੁਝ, ਫਿਰ ਤਾਂ ਹੋਰ ਵੀ ਮਾੜੀ ਗੱਲ ਹੈ, ਕਿਉਂਕਿ ਦੇਖੋ ਜ਼ਿਮੀਂਦਾਰ ਤਾਂ ਹਰ ਪਾਸੇ ਤੋਂ ਪਹਿਲਾਂ ਹੀ ਮਾਰਿਆ ਪਿਆ, ਅਤੇ ਜੇ ਉਹ ਫਿਰ ਕਿੰਨਾ ਝੋਨਾ ਜਿਹੜੇ ਇੱਕ ਐਸੀ ਫਸਲ ਆ ਉਹਨੂੰ ਸੰਭਾਲ ਕੇ ਜ਼ਿਮੀਂਦਾਰ ਰੱਖ ਨਹੀਂ ਸਕਦਾ, ਕਿਉਂਕਿ ਇਹਦੇ ਵਿੱਚ ਸਟੋਰੇਜ ਲਈ ਬਹੁਤ ਜਗ੍ਹਾ ਚਾਹੀਦੀ ਹੈ, ਔਰ ਜੇ ਉੱਥੇ ਉਹ ਆਪਦੇ ਖੇਤ ਦੇ ਵਿੱਚ ਇਹਦੀ ਢੇਰੀ ਲਾਉਂਦਾ ਤਾਂ ਝੋਨਾ ਤਾਂ ਛੱਡ ਜਾਂਦਾ, ਮੁੜ ਕੇ ਮੰਡੀ 'ਚ ਖਰੀਦਦਾ ਨਹੀਂ ਕੋਈ ਹੋਰ, ਉਹਦੀ ਖੱਜਲ ਖੁਆਰੀ ਵੱਧ ਜਾਣੀ ਹੈ।
ਮੰਡੀ ਦੇ ਵਿੱਚੋਂ ਜਗ੍ਹਾ ਦਿੱਤੀ ਹੈ। ਹਾਂਜੀ। ਹੂੰ ਹੂੰ ਹਾਂ
ਫਿਰ ਜੇ ਕਰਾਉਣਾ ਸੀ ਇੱਥੇ ਹੀ ਕਰਵਾ ਲੈਂਦੇ, ਫਿਰ ਮੰਡੀ ਨੂੰ ਰੋਕਣ ਦੀ ਕੀ ਜ਼ਰੂਰਤ ਸੀ ਜੀ?
ਹੂੰ ਇਹ ਵੀ ਮੰਡੀ ਜਗ੍ਹਾ ਹੀ ਹੈ ਜੀ, ਮੰਡੀ ਦਾ ਫੜ ਹੈ ਇਹ।
ਇਹ ਵੀ ਇਹ ਮੰਡੀ ਦਾ ਫੜ ਹੈ, ਉਦੋਂ ਚੱਲਦਾ ਜਦੋਂ ਮੰਡੀ ਪੂਰੀ ਭਰ ਜਾਂਦੀ ਹੈ, ਚਲੋ ਇੱਥੇ ਸਰ ਜਾਂਦਾ, ਪਰ ਜਿਹੜੀ ਮੇਨ ਮੰਡੀ ਹੈ ਜੇ ਉਸੇ ਨੂੰ ਰੋਕ ਲਿਆ ਜਾਂਦਾ ਤਾਂ ਫਿਰ ਤਾਂ ਹੋਰ ਵੀ ਮਾੜੀ ਗੱਲ ਆ।
ਹੂੰ
ਅਤੇ ਇਹ ਵੀ ਹੈ ਤਾਂ ਮੰਡੀ ਹੈ ਵੀ, ਇੱਥੇ ਵੀ ਇਹ ਸਾਰਾ ਹੀ ਸੜਕ ਤੱਕ ਭਰਿਆ ਹੁੰਦਾ।
ਜੀ ਜੀ ਜੀ
ਆਹ ਜਿਹੜੀ ਸੜਕ ਜਾ ਰਹੀ ਇੱਥੋਂ ਕਚਹਿਰੀ ਵੱਲ ਨੂੰ, ਇਹਦੇ ਸਾਦਿਕ ਰੋਡ ਦੇ ਇਹਦੇ ਬੈਕ ਸਾਈਡ 'ਤੇ ਵੀ ਜਿਹੜਾ ਜਗ੍ਹਾ ਹੈਗੀ ਉੱਥੇ ਵੀ ਝੋਨਾ ਸਾਰਾ ਭਰਿਆ ਹੁੰਦਾ, ਸਾਰੀ ਮੰਡੀ ਭਰਦੀ।
ਜੀ ਜੀ। ਇੱਕ ਪਾਸੇ ਪ੍ਰਸ਼ਾਸਨ ਨੇ ਇਸ ਬਾਰੇ ਗੱਲ ਕਹੀ ਕਿ ਅਸੀਂ ਹੜ੍ਹ ਪੀੜਤਾਂ ਦੇ ਹੱਕ 'ਚ ਹੱਕ ਦਾ ਨਾਰਾ ਮਾਰਦੇ ਮੇਲਾ ਨਹੀਂ ਮਨਾਵਾਂਗੇ ਬਾਬਾ ਫਰੀਦ ਦਾ ਉਸ ਤਰੀਕੇ ਨਾਲ ਜਿਵੇਂ ਪਹਿਲਾਂ ਮਨਾਇਆ ਜਾਂਦਾ ਸੀ, ਸਿਰਫ ਧਾਰਮਿਕ ਸਮਾਗਮ ਹੋਣਗੇ, ਕੋਈ ਵੀ ਜਿਹੜਾ ਗਾਇਕ ਬੁਲਾ ਕੇ ਜਾਂ ਝੂਲੇ ਲਗਾ ਕੇ ਜੋ ਵੀ ਪ੍ਰੋਗਰਾਮ ਹੁੰਦੇ ਸੀ ਇਸ ਵਾਰ ਨਹੀਂ ਹੋਣਗੇ। ਦੂਜੇ ਪਾਸੇ ਪ੍ਰਾਈਵੇਟ ਪਲੇਅਰਾਂ ਨੂੰ ਖੁੱਲ੍ਹ ਦੇ ਦਿੱਤੀ ਹੈ ਵੀ ਤੁਸੀਂ ਮਨਾਓ ਜੋ ਮਰਜ਼ੀ ਕਰੋ। ਕੀ ਇਹ ਪ੍ਰਸ਼ਾਸਨ ਦਾ ਦੋਗਲਾਪਨ ਨਹੀਂ?
ਮੈਂ ਤਾਂ ਇਹ ਕਹਿੰਦਾ ਵੀ ਜਦੋਂ ਨੱਚਣ ਹੀ ਲੱਗੇ ਫਿਰ ਘੁੰਡ ਕਾਹਦਾ, ਠੀਕ ਹੈ ਨਾ?
ਹੂੰ
ਇੱਕ ਪਾਸੇ ਤਾਂ ਕੁਝ ਦਿਨ ਪਹਿਲਾਂ ਅਸੀਂ ਜਿਹੜਾ ਸਾਡੇ ਹਿਰਦੇ ਵਲੂੰਧਰੇ ਗਏ ਸੀ ਅਸੀਂ, ਫਿਰ ਉਹ ਮਗਰਮੱਛ ਦੇ ਆਂਸੂ ਸੀ, ਠੀਕ ਹੈ ਨਾ, ਵੀ ਕਿੱਥੇ ਸਾਡੇ ਪੰਜਾਬ ਦਾ ਅੱਧਾ ਹਿੱਸਾ ਡੁੱਬ ਗਿਆ, ਠੀਕ ਹੈ।
ਹਾਂ ਹਾਂ ਜੀ ਹੂੰ
ਲੋਕਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਇੰਨੀ ਸੇਵਾ ਭੇਜੀ ਉਹ ਹੜ੍ਹ ਪੀੜਤਾਂ ਦੇ ਲਈ, ਅੱਜ ਵੀ ਉਹਨਾਂ ਦੇ ਹਾਲਾਤ ਆ ਜਿਹੜੇ ਬੜੇ ਤਰਸਯੋਗ ਆ। ਦੂਸਰੇ ਪਾਸੇ ਜੇ ਤੁਸੀਂ ਆਹ ਲਾ ਲਿਆ, ਫਿਰ ਮੈਂ ਤਾਂ ਆਰਫ ਲੋਹਾਰ ਸੱਦ ਲਓ, ਫਿਰ ਚੰਗੀ ਤਰ੍ਹਾਂ ਖੁਸ਼ੀ ਮਨਾ ਲਓ ਤੁਸੀਂ ਡੁੱਬੇ ਹੋਏ ਪੰਜਾਬ ਦੀ।
ਹੂੰ
ਦੇਖੋ, ਇਹ ਬੜੀ ਲੰਬੀ ਰੀਤ ਤੁਰੀ ਆਈ ਹੈ। ਜੇ ਕਰੋਨਾ 'ਚ ਅਸੀਂ ਮੇਲਾ ਬੰਦ ਕਰ ਸਕਦੇ ਹਾਂ, ਸਾਨੂੰ ਪਤਾ, ਤੇ ਅੱਜ ਜਿਹੜੇ ਪੰਜਾਬ ਦੇ ਹਾਲਾਤ ਆ ਉਹਨਾਂ ਨੂੰ ਦੇਖ ਕੇ ਵੀ ਅਸੀਂ ਤਾਂ ਬੰਦ ਕਰ ਸਕਦੇ ਹਾਂ। ਫਿਰ ਜਿਹੜੀਆਂ ਉਹ ਆਪਾਂ ਟੀਵੀ ਚੈਨਲਾਂ ਦੇ ਉੱਤੇ ਜਾਂ ਜਿਹੜਾ ਉਹ ਪ੍ਰੋਗਰਾਮ ਰੱਖੇ ਗਏ, ਉਹ ਫਿਰ ਉਹ ਕਾਹਦੇ ਵਾਸਤੇ ਸੀ? ਉਹ ਡਰਾਮੇ ਹੀ ਸੀ ਸਾਰੇ ਵੀ ਸਾਨੂੰ ਇੰਨਾ ਦੁੱਖ ਆ ਸਾਡੇ ਪੰਜਾਬ ਦਾ। ਮੈਂ ਤਾਂ ਜਿੱਦਣ ਦਾ ਇਹ ਪਤਾ ਲੱਗਿਆ ਵੀ ਇਹ ਠੇਕੇਦਾਰੀ ਸਿਸਟਮ ਖੁੱਲ੍ਹ ਗਿਆ ਤੇ ਜਿਹੜਾ ਹੈਗਾ ਝੂਲੇ ਆ ਗਏ ਜੀ, ਕੱਲ੍ਹ ਮੇਰੇ ਖਿਆਲ ਕਿਸੇ ਸੱਜਣਾ ਨੇ ਪ੍ਰਦਰਸ਼ਨ ਵੀ ਮਾੜਾ ਮੋਟਾ ਕੀਤਾ ਵੀ ਇਹਨੂੰ ਰੋਕਿਆ ਜਾਵੇ, ਜਿਹੜਾ ਹੈਗਾ ਸਾਡੇ ਲਈ ਇਹ ਚੰਗਾ ਨਹੀਂ ਆ, ਸੁਨੇਹਾ ਮਾੜਾ ਜਾਊਗਾ। ਪਰ ਨਹੀਂ, ਪਤਾ ਨਹੀਂ ਕਿੱਥੋਂ ਤੱਕ ਵੀ ਇਹ ਕੀ ਹੱਥਕੰਡੇ ਵਾਪਰਨੇ ਆ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਫਿਰ ਇਹ ਚਹੇਤੇ ਆ ਜਿਹੜੇ ਉਹ ਸਰਕਾਰਾਂ ਦੇ ਨਾਲ ਆ, ਸਰਕਾਰਾਂ ਦੇ ਚਹੇਤੇ ਆ, ਲੀਡਰਾਂ ਦੇ ਚਹੇਤੇ ਆ, ਜਿਨ੍ਹਾਂ ਕੋਲੇ ਠੇਕੇ ਆ। ਪਿੱਛੇ ਦਿਨ ਮੈਂ ਉਹ ਵੀ interview ਵੀ ਸੁਣੀ ਗਿਆ ਸੀ ਵੀ ਪੰਜਾਹ ਪੰਜਾਹ ਲੱਖ ਰੁਪਈਆ ਉਹ ਕਹਿੰਦੇ ਵੀ ਅਸੀਂ ਘੱਟੋ ਘੱਟ ਜਿਹੜਾ ਹੈਗਾ ਉਹ ਹੜ੍ਹ ਪੀੜਤਾਂ ਨੂੰ ਦੇਵਾਂਗੇ ਇਹਦੇ ਵਿੱਚੋਂ ਕਮਾ ਕੇ। ਤੇ ਮੈਂ ਮਨਿੰਦਰ ਜੀ ਤੁਹਾਨੂੰ ਵੀ ਬੇਨਤੀ ਕਰਦਾ ਵੀ ਇਹ ਜਾ ਕੇ ਡੀਸੀ ਸਾਹਿਬ ਤੋਂ ਵੀ ਰਿਟਰਨ 'ਚ ਲੈ ਲਿਓ ਜੇ, ਵੀ ਅਸੀਂ ਇਹ ਟੀਵੀ ਦੇ ਉੱਤੇ ਚਲਾਵਾਂਗੇ ਵੀ ਫਰੀਦਕੋਟੀਆਂ ਨੇ ਮੇਲਾ ਕਰਾਇਆ ਸੀ, ਉਹਦੇ ਵਿੱਚੋਂ ਜਿੰਨੀ ਕਮਾਈ ਹੋਈ ਆ ਉਹ ਅਸੀਂ ਹੜ੍ਹ ਪੀੜਤਾਂ ਨੂੰ ਭੇਜੀ ਆ। ਇਹ ਸਾਰੇ ਡਰਾਮੇ ਆ ਮਨਿੰਦਰ ਜੀ, ਠੀਕ ਆ। ਇਹ ਸਿਰਫ ਕਮਾਈਆਂ ਦੇ ਸਾਧਨ ਰਹਿ ਗਏ, ਦੁੱਖ ਕਿਸੇ ਨੂੰ ਨਹੀਂ ਰਹਿ ਗਿਆ।
ਅੱਛਾ, ਇੱਕ ਗੱਲ ਇਹ ਹੈ ਵੀ ਫਿਰ ਜਦੋਂ ਪ੍ਰਸ਼ਾਸਨ ਇਸ ਤੋਂ ਪਹਿਲਾਂ ਆਪ ਮਨਾਉਂਦਾ ਰਿਹਾ, ਫਿਰ ਪ੍ਰਸ਼ਾਸਨ ਨੇ ਮਨਾ ਲੈਣਾ ਚਾਹੀਦਾ ਸੀ। ਇਹ ਇਸ ਵਾਰ ਪ੍ਰਾਈਵੇਟ ਪਲੇਅਰਾਂ ਨੂੰ ਦੇਤਾ, ਫਿਰ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਪੱਕਾ ਪ੍ਰਬੰਧ ਹੀ ਕਿਸੇ ਪ੍ਰਾਈਵੇਟ ਪਲੇਅਰ ਨੂੰ ਦੇ ਦਿੱਤਾ ਜਾਵੇ, ਪ੍ਰਸ਼ਾਸਨ ਦੇ ਹੱਥੋਂ ਹੀ ਸਾਰਾ ਕੁਝ ਨਿਕਲ ਜੇ।
ਦੇਖੋ ਹੋਣਾ ਹੀ ਇਦਾਂ ਮਨਿੰਦਰ ਜੀ।
ਹਾਂ
ਦੇਖੋ ਅੱਜ ਫਰੀਦਕੋਟ ਦੇ ਵਿੱਚ ਹਰ ਤਰ੍ਹਾਂ ਦੀ ਖੇਡ ਆ ਜਿਹੜੀ, ਚਾਹੇ ਉਹ ਕੁਸ਼ਤੀ ਹੋਵੇ, ਕਬੱਡੀ ਹੋਵੇ, ਹਾਕੀ ਹੋਵੇ, ਦੂਰੋਂ ਦੂਰੋਂ ਪਲੇਅਰ ਆਉਂਦੇ ਆ।
ਹਾਂ
ਉਹ ਵੀ ਤਾਂ ਜਿਹੜੇ ਸਪੋਰਟਸਮੈਨ ਆ ਜਿਨ੍ਹਾਂ ਨੇ ਤਿਆਰੀ ਕੀਤੀ ਹੁੰਦੀ ਆ ਮੇਲੇ ਦੀ, ਜਾਂ ਆਰਗੇਨਾਈਜ਼ਰ ਆ ਜਿਹੜੇ ਸਾਲ ਬਾਅਦ ਤਿਆਰੀ ਕਰਦੇ, ਪੂਰਾ ਸਾਲ ਉਹਨਾਂ ਨੂੰ ਲੰਘ ਜਾਂਦਾ, ਤਾਂ ਉਹਨਾਂ ਨੇ ਵੀ ਤਾਂ ਸਬਰ ਦਾ ਘੁੱਟ ਭਰਿਆ ਨਾ ਵੀ ਇਸ ਵਾਰੀ ਜਿਹੜਾ ਹੈਗਾ ਅਸੀਂ ਉਹ ਨਾ ਤਾਂ ਲੋਕਾਂ ਤੋਂ ਪੈਸਾ ਇਕੱਠਾ ਕਰਨਾ, ਕਿਉਂਕਿ ਲੋਕਾਂ ਨੇ ਪਹਿਲਾਂ ਹੀ ਪੈਸਾ ਬਹੁਤ ਇਕੱਠਾ ਕਰਕੇ ਜਿਹੜਾ ਉਹ ਹੜ੍ਹ ਪੀੜਤਾਂ ਨੂੰ ਭੇਜਿਆ। ਵਾਰ-ਵਾਰ ਇੰਨੀ ਵੀ ਕਿਸੇ ਕੋਲੇ ਇਨਕਮ ਹੈ ਨਹੀਂ ਵੀ ਅਸੀਂ ਹਰੇਕ ਬੰਦੇ ਨੂੰ ਜਾ ਕੇ ਕਿਤੇ ਤੰਗ ਕਰ ਲਈਏ। ਪਰ ਜਿਹੜਾ ਹੈਗਾ ਜੇ ਅਸੀਂ ਸਪੋਰਟਸਮੈਨ ਜਿਹੜੇ ਕਲੱਬ ਆ ਜੇ ਉਹ ਇਹ ਚੀਜ਼ ਨੂੰ ਰੋਕ ਸਕਦੇ ਆ ਇੱਕ ਸਾਲ ਦੇ ਲਈ, ਤੇ ਕੀ ਡੀਸੀ ਦੀ ਜਾਨ ਨਿਕਲਦੀ ਸੀ ਇੱਥੇ?
ਹੂੰ
ਇਹ ਜਿਹੜਾ ਹੈਗਾ ਇੱਥੋਂ ਤਾਂ ਸਾਰੀ ਇਹਨਾਂ ਨੇ ਕਮਾਈ ਕਰਨੀ ਹੈ ਮਨਿੰਦਰ ਜੀ, ਠੀਕ ਹੈ ਨਾ, ਕਮਾਈ ਕਰਕੇ ਜੇਬਾਂ ਭਰਨੀਆਂ।
ਹੂੰ
ਇਹ ਸਮਝ ਲਓ ਵੀ ਉਹ ਇਹ ਸਾਲ ਦਾ ਜਿਹੜਾ ਉਹ ਸਬਰ ਆ ਉਹ ਇਹਨਾਂ ਦਾ ਟੁੱਟ ਗਿਆ ਸੀਗਾ ਵੀ ਸਾਡੀ ਕਮਾਈ ਰੁਲ ਗਈ, ਠੀਕ ਹੈ।
ਹੂੰ
ਇਹ ਕਮਾਈ ਦੇ ਸਾਧਨ ਆ ਬਿਲਕੁਲ, ਠੀਕ ਹੈ। ਇਹ ਚਹੇਤਿਆਂ ਨੂੰ ਹੀ ਠੇਕੇ ਦਿੱਤੇ ਆ ਤੇ ਚਹੇਤਿਆਂ ਕੋਲ ਹੀ ਜਾਣੇ ਆ।
ਕੀ ਲੱਗਦਾ ਡੀਸੀ ਫਰੀਦਕੋਟ ਵੀ ਸਰਕਾਰ ਵਾਂਗੂ ਯੂ ਟਰਨ ਮਾਰਨ 'ਚ ਮਸ਼ਹੂਰ ਹੋ ਗਏ ਹੁਣ, ਵੀ ਪਹਿਲਾਂ ਬਿਆਨ ਹੋਰ ਦੇ ਦਿਓ, ਬਾਅਦ 'ਚ ਯੂ ਟਰਨ ਮਾਰ ਕੇ ਮੇਲੇ ਕਰਵਾ ਦਿਓ?
ਉਹ ਆਮ ਆਦਮੀ ਪਾਰਟੀ ਸਰਕਾਰ ਕੋਈ ਹੈ ਜੀ, ਇਹ ਤਾਂ ਯੂ ਟਰਨ ਸਰਕਾਰ ਆ ਜੀ, ਠੀਕ ਹੈ ਨਾ।
ਹਾਂ
ਬਾ ਉਹ ਕਹਿੰਦੇ ਵੀ ਥੁੱਕ ਕੇ ਚੱਟਣਾ ਜੀ, ਪੰਜਾਬੀ 'ਚ ਗੱਲ ਸਾਰੀ ਨਿਬੜੀ ਆ।
ਹੂੰ
ਅਸੀਂ ਅੱਜ ਕੁਝ ਹੋਰ ਬੋਲਦੇ ਆ, ਸ਼ਾਮ ਨੂੰ ਸਾਡਾ ਬਿਆਨ ਕੁਝ ਹੋਰ ਹੁੰਦਾ। ਨੋਟੀਫਿਕੇਸ਼ਨ ਜਾਰੀ ਕਰਕੇ ਅਸੀਂ ਨੋਟੀਫਿਕੇਸ਼ਨ ਜਾਰੀ ਕਰਕੇ ਉਹਨੂੰ ਵਾਪਸ ਲੈ ਲੈਨੇ, ਇਦੋਂ ਉੱਤੇ ਮਾੜੇ ਹਾਲਾਤ ਪੰਜਾਬ ਦੇ ਕੀ ਹੋਣਗੇ? ਇਹ ਹਾਲਾਤ ਨੇ।
ਮਤਲਬ ਫਰੀਦਕੋਟ ਦੇ ਲੋਕਾਂ 'ਚ ਨਾਰਾਜ਼ਗੀ ਹੈ ਜਿਹੜੀ ਇਹ ਗੱਲ ਦੀ।
ਦੇਖੋ ਜਿਨ੍ਹਾਂ ਦਾ ਪੰਜਾਬ ਪ੍ਰਤੀ ਪਿਆਰ ਹੈਗਾ, ਠੀਕ ਹੈ, ਜਿਹੜੇ ਅੱਜ ਪੰਜਾਬ ਡੁੱਬੇ ਹੋਏ ਪੰਜਾਬ ਦੇ ਨਾਲ ਜਾ ਕੇ ਖੜਦੇ ਆ, ਠੀਕ ਹੈ, ਉਹਨਾਂ ਦੇ ਉਹਨਾਂ ਦੇ ਮਨਾਂ ਦੇ ਵਿੱਚ ਤਾਂ ਇਹ ਨਾਰਾਜ਼ਗੀ ਹੈਗੀ ਆ, ਠੀਕ ਹੈ।
ਹਾਂ
ਜਿਹੜਾ ਤੁਸੀਂ ਇੱਥੋਂ ਉਹਦੇ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ, ਜਿਹੜੇ ਕਹਿੰਦੇ ਵੀ ਅਸੀਂ ਕਮਾਈ ਜਿਹੜੀ ਇੱਥੋਂ ਹੋਣੀ ਆ ਉਹ ਅਸੀਂ ਹੜ੍ਹ ਪੀੜਤਾਂ ਨੂੰ ਭੇਜਣੀ ਆ, ਪਰ ਮੈਂ ਬੇਨਤੀ ਕਰਦਾ ਡੀਸੀ ਸਾਹਿਬ ਨੂੰ ਵੀ ਜਿੰਨੀ ਕਮਾਈ ਤੁਹਾਡੇ ਕੋਲੇ ਆਈ ਆ ਉਹ ਤੁਸੀਂ ਲੋਕਾਂ ਦੇ ਵਿੱਚ ਜਨਤਕ ਕਰ ਦਿਓ ਜੇ ਵੀ ਆਹ ਅਸੀਂ ਹੜ੍ਹ ਪੀੜਤਾਂ ਨੂੰ ਭੇਜਤੀ ਆ। ਜਿਹੜਾ ਕੰਮ ਤੁਸੀਂ ਕਰਨਾ ਉਹ ਤਾਂ ਕਰਨਾ ਹੀ ਕਰਨਾ, ਉਹਨੂੰ ਰੁਕਣਾ ਤਾਂ ਹੈ ਨਹੀਂਗਾ, ਠੀਕ ਹੈ ਨਾ? ਪਰ ਲੋਕਾਂ ਦੇ ਮਨਾਂ ਨੂੰ ਥੋੜ੍ਹੀ ਜਿਹੀ ਇਹ ਸ਼ਾਂਤੀ ਤਾਂ ਹੋ ਜੇ ਵੀ ਇਹ ਕਿਸੇ ਦੀਆਂ ਜੇਬਾਂ 'ਚ ਨਾ ਜਾਣ, ਫਿਰ ਉੱਥੇ ਲੱਗ ਜਾਣ ਜਾ ਕੇ।
ਬਹੁਤ ਬਹੁਤ ਧੰਨਵਾਦ ਜੀ।
Thank you.
ਕਿਵੇਂ ਦੇਖਦੇ ਹੋ, ਇੱਕ ਪਾਸੇ ਡੀਸੀ ਐਡੇ ਐਡੇ ਬਿਆਨ ਦੇ ਗਏ, ਬੜਾ ਦੁੱਖ ਹੈ ਜੀ ਸਾਨੂੰ ਹੜ੍ਹ ਪੀੜਤਾਂ ਦੇ ਨਾਲ, ਦੂਜੇ ਪਾਸੇ ਖੁਦ ਮਨਾਉਣ ਦੀ ਜਗ੍ਹਾ ਪ੍ਰਾਈਵੇਟ ਪਲੇਅਰਾਂ ਨੂੰ ਠੇਕਾ ਦੇ ਦਿੱਤਾ।
ਇਹਦੇ 'ਚ ਇਹ ਹੈ ਜੀ ਵੀ ਇਹ ਜਿਹੜਾ ਠੇਕਾ, ਇਹ ਪਹਿਲਾਂ ਇਹ ਸਰਕਾਰ ਇਹ ਮੇਲਾ ਇਹ ਕਰਵਾਉਂਦੀ ਹੁੰਦੀ ਸੀ, ਜ਼ਿਲ੍ਹੇ ਦੀ ਮੇਲਾ ਕਮੇਟੀ ਸੀ। ਉਹ ਮੇਲਾ ਕਮੇਟੀ ਨੇ ਐਤਕੀ ਚੱਕ ਕੇ ਆਪਦਾ ਪ੍ਰੋਗਰਾਮ ਕੈਂਸਲ ਕਰਤਾ। ਇਹਨਾਂ ਨੂੰ ਇੱਕ ਆਫਰ ਦਿੱਤੀ ਸੀ ਇੱਥੋਂ ਦੇ ਠੇਕੇਦਾਰਾਂ ਨੇ ਵੀ ਅਸੀਂ ਤੁਹਾਨੂੰ ਇਕਵੰਜਾ ਲੱਖ ਰੁਪਈਆ ਦੇਵਾਂਗੇ ਜੇ ਤੁਸੀਂ ਊਂ ਵੀ ਮੇਲਾ ਨਹੀਂ ਕਰਾਉਣਾ, ਸਾਡੇ ਤੋਂ ਪੈਸੇ ਲੈ ਕੇ ਸਾਨੂੰ ਮੇਲਾ ਲਾਉਣ ਦਿੱਤਾ ਜਾਵੇ। ਮਤਲਬ ਉਹ ਦਸ ਦਿਨ ਦਾ ਕਹਿ ਰਹੇ ਸੀਗੇ ਤੇ ਦਸ ਦਿਨ ਦੇ ਵਿੱਚ ਜੇ ਉਹ ਇਕਵੰਜਾ ਲੱਖ ਰੁਪਈਆ ਦੇਣ ਨੂੰ ਤਿਆਰ ਨੇ ਤਾਂ ਇਹਦਾ ਮਤਲਬ ਇਹ ਆ ਵੀ ਇਕਵੰਜਾ ਤੋਂ ਉਹ ਡੇਢ ਤੋਂ ਪੌਣੇ ਦੋ ਕਰੋੜ ਰੁਪਈਏ ਦੀ ਕਮਾਈ ਆ। ਨੁਕਸਾਨ ਜਿਹੜਾ ਇਹਦੇ 'ਚ ਹੋਇਆ ਉਹ ਠੇਕਾ ਜਿਨ੍ਹਾਂ ਨੇ ਲੈਣਾ ਸੀ ਉਹਨਾਂ ਠੇਕੇਦਾਰਾਂ ਦਾ ਹੋਇਆ। ਸਰਕਾਰ ਨੇ ਮੇਲਾ ਨਹੀਂ ਕਰਵਾਉਣਾ ਉਹਨਾਂ ਨੇ ਫੈਸਲਾ ਕਰ ਲਿਆ। ਡਿਪਟੀ ਕਮਿਸ਼ਨਰ ਸਾਹਿਬ ਆਪਦੇ ਫੇਸਬੁੱਕ ਪੇਜ ਤੋਂ, ਲੋਕ ਸੰਪਰਕ ਵਿਭਾਗ ਦੇ ਤੋਂ ਉਹਨਾਂ ਨੇ ਲਿਖ ਕੇ ਦਿੱਤਾ ਸੀਗਾ ਇਹ। ਪਰ ਇਹ ਹੁਣ ਠੇਕੇਦਾਰਾਂ ਦਾ ਤੇ ਜਿਹੜੇ ਇੱਥੋਂ ਦਾ ਜਿਹੜਾ ਐਮ ਐਲ ਏਜ਼ ਨੇ ਜਾਂ ਇੱਥੋਂ ਦੇ ਸਿਆਸੀ ਸਿਆਸਤਦਾਨ ਨੇ, ਉਹਨਾਂ 'ਚ ਆਪਸ ਦੇ ਵਿੱਚ ਕੀ ਤੈਅ ਹੋਇਆ ਜਾਂ ਉਹਨਾਂ ਦੇ ਜਿਹੜੇ ਜਿਹੜੇ ਬੰਦੇ ਇਹਦੇ ਕੰਮ ਦੇ ਵਿੱਚ ਇੱਥੇ ਜਿਨ੍ਹਾਂ ਨੇ ਲਾਉਣ ਦਿੱਤਾ ਪ੍ਰਸ਼ਾਸਨ ਦੇ, ਉਹਨਾਂ ਦੇ ਹਿੱਸੇ ਕੀ ਕੀ ਆਉਣਾ ਇਹ ਉਹਨਾਂ ਨੂੰ ਹੀ ਪਤਾ ਇਹ। ਪਰ ਅਸਲ ਸਵਾਲ ਉਹ ਸਾਰਾ ਖਾਣ ਪੀਣ ਦਾ ਹੀ ਹੈ ਇਹਨਾਂ ਦਾ, ਬਸ ਰੋਟੀ ਪਾਣੀ ਦਾ ਇੱਕ ਜੁਗਾੜ ਹੈ ਇਹਨਾਂ ਦਾ ਇਹਦੇ ਵਿੱਚੋਂ।
ਮਤਲਬ ਜਿਹੜੀ ਕਮਾਈ ਪਹਿਲਾਂ ਰੈੱਡ ਕਰਾਸ ਠੇਕਾ ਦੇ ਕੇ ਕੁਛ ਰੈੱਡ ਕਰਾਸ ਨੂੰ ਜਾਂਦੀ ਸੀ, ਉਹ ਵੀ ਚਲੀ ਗਈ।
ਬਿਲਕੁਲ ਉਹ ਵੀ ਚਲੀ ਗਈ
ਜਿਹੜਾ ਪ੍ਰਸ਼ਾਸਨ ਨੇ ਇਹ ਮਗਰਮੱਛ ਦੇ ਹੰਝੂ ਸਿੱਟੇ ਕਿ ਹੜ੍ਹ ਪੀੜਤਾਂ ਨਾਲ ਆ, ਉਹ ਵੀ ਚਲੇ ਗਏ, ਸਾਰਾ ਕੁਝ ਚਲੇ ਗਿਆ।
ਸਾਰਾ। ਉਹਦੇ ਵਿੱਚ ਇਹ ਹੋਇਆ ਵੀ ਕਿਤੇ ਤਾਂ ਉਹ ਪੈਸਾ ਜਿਹੜਾ ਜਾਣਾ ਸੀਗਾ ਉਹ ਕਮੇਟੀ ਦੇ ਥਰੂ ਰੈੱਡ ਕਰਾਸ ਨੂੰ ਜਾਂ ਪ੍ਰਸ਼ਾਸਨ ਨੂੰ ਜਾਣਾ ਸੀਗਾ, ਉਹ ਲੋਕਾਂ ਦੀ ਭਲਾਈ ਵਾਸਤੇ ਵਰਤਿਆ ਜਾਣਾ ਸੀ। ਮਤਲਬ ਜੇ ਠੇਕੇਦਾਰ ਸਿੱਧਾ ਤੁਹਾਨੂੰ ਇੱਕ ਆਫਰ ਦੇ ਰਹੇ ਨੇ, ਉਹ ਮੀਡੀਆ ਦੇ ਵਿੱਚ ਉਹ ਮੀਡੀਆ ਦੇ ਵਿੱਚ ਆਫਰ ਨਹੀਂ, ਉਹ ਤੁਹਾਨੂੰ ਬਰਾਈਬ ਕਰਨ ਦੇ ਲਈ ਮਤਲਬ ਰਿਸ਼ਵਤ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਸਿੱਧੇ ਤੌਰ ਦੇ ਉੱਤੇ ਕਿ ਤੁਸੀਂ ਸਾਡੇ ਤੋਂ ਪੈਸਾ ਲੈ ਲਓ ਤੇ ਸਾਨੂੰ ਕਮਾਈ ਕਰ ਲੈਣ ਦਿਓ। ਮਤਲਬ ਇਹ ਸਿੱਧਾ ਤਰੀਕਾ, ਅਸਿੱਧਾ ਤਰੀਕਾ ਕਿ ਇਹ ਅਪਣਾਇਆ ਸੀ ਉਹਨਾਂ ਠੇਕੇਦਾਰਾਂ ਨੇ, ਤੇ ਨੁਕਸਾਨ ਵੀ ਇਹਦੇ ਵਿੱਚ ਠੇਕੇਦਾਰਾਂ ਦਾ ਤੇ ਜਾਂ ਜਿਹੜੇ ਉਹਨਾਂ ਨਾਲ ਰਲ ਕੇ ਜਿਨ੍ਹਾਂ ਨੇ ਖਾਣਾ ਪੀਣਾ ਉਹਨਾਂ ਦਾ ਇਹਦੇ ਵਿੱਚ। ਤਾਂ ਉਹ ਇਹਦੇ ਵਿੱਚ ਹੁਣ ਕਿਹੜੇ ਕਿਹੜੇ ਬੰਦੇ ਇਨਵੋਲਵ ਨੇ, ਕਿਹਦੀ ਕਿਹਦੀ ਕਿੰਨੇ ਕਿੰਨੇ ਹਿੱਸੇਦਾਰੀ ਆ, ਜੇ ਪਰਮਿਸ਼ਨ ਦਿੱਤੀ ਆ ਤਾਂ ਉਹ ਦਿੱਤੀ ਕਿਹਨੇ ਇਹਨਾਂ ਨੂੰ ਲਾਉਣ ਦੀ, ਜੇ ਨਹੀਂ ਦਿੱਤੀ ਤਾਂ ਫਿਰ ਇਹ ਨਜਾਇਜ਼ ਇਹਦੇ ਉੱਤੇ ਕਬਜ਼ਾ ਕਿਵੇਂ ਹੋ ਰਿਹਾ ਮੰਡੀ ਦੇ ਵਿੱਚ। ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਸੋਲਾਂ ਤਰੀਕ ਤੋਂ ਸੋਲਾਂ ਤਰੀਕ ਤੋਂ ਸਾਨੂੰ ਮੰਡੀਆਂ ਜਿਹੜੀਆਂ ਉਹ ਖਾਲੀ ਚਾਹੀਦੀਆਂ ਨੇ ਕਿਉਂਕਿ ਝੋਨੇ ਦੀ ਫਸਲ ਆਉਣ ਵਾਲੀ ਆ, ਤੇ ਉਸ ਮੰਡੀ ਦੇ ਵਿੱਚ ਮੰਨ ਲਓ ਇਹਨਾਂ ਨੂੰ ਝੂਲੇ ਲਾ ਕੇ ਤੇ ਇਹਨਾਂ ਨੇ ਆਪਦੀ ਕਮਾਈ ਵੱਢ ਲਈ ਆ। ਤੇ ਇਹ ਬਿਨਾਂ ਪ੍ਰਸ਼ਾਸਨ ਦੀ ਮਤਲਬ ਉਹਨਾਂ ਦੇ ਸਹਿਮਤੀ ਤੋਂ ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਨਹੀਂ ਹੋ ਸਕਦਾ। ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਇਹਨਾਂ ਦੇ ਨਾਲ ਰਲਿਆ ਹੋਇਆ ਇਸ ਗੱਲ ਦੇ ਵਿੱਚ।
ਪ੍ਰਸ਼ਾਸਨ ਰਲਿਆ ਹੋਇਆ। ਦੂਜੇ ਨੰਬਰ ਦੇ ਉੱਤੇ ਜੇ ਇਹ ਗੱਲ ਕਰਨੀ ਹੋਵੇ ਕਿ ਪਹਿਲਾਂ ਲੋਕਾਂ ਤੋਂ ਵਾਹਵਾ ਖੱਟ ਲਈ, ਇੱਥੋਂ ਤੱਕ ਕਿ ਜਿਹੜੀ ਦੁਸਹਿਰਾ ਕਮੇਟੀ ਹੈ ਫਰੀਦਕੋਟ ਦੀ, ਉਹਨੇ ਵੀ ਇਹ ਫੈਸਲਾ ਲੈ ਲਿਆ ਕਿ ਅਸੀਂ ਦੁਸਹਿਰਾ ਨਹੀਂ ਮਨਾਉਂਦੇ, ਉਹ ਆਪਣੇ ਸਟੈਂਡ ਤੇ ਅੜੇ ਰਹਿ ਗਏ, ਪਰ ਪ੍ਰਸ਼ਾਸਨ ਅਸਿੱਧੇ ਰੂਪ 'ਚ ਆਪਣੇ ਸਟੈਂਡ ਤੋਂ ਭੱਜ ਗਿਆ।
ਨਹੀਂ, ਬਿਲਕੁਲ ਇਹ ਬਹੁਤ ਚੰਗੀ ਗੱਲ ਸੀ ਦੁਸਹਿਰਾ ਕਮੇਟੀ ਵਾਸਤੇ। ਮੈਂ ਕਿ ਵੀ ਦੇਖਦਾ ਕਿ ਹਿੰਦੂ ਭਾਈਚਾਰੇ ਨੇ ਕਿਵੇਂ ਆ ਕੇ ਜਿਹੜੇ ਸਾਡੇ ਪਿੰਡਾਂ ਦੇ ਲੋਕਾਂ ਦਾ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ ਉਹਨਾਂ ਦੇ ਨਾਲ ਖੜੇ ਨੇ।
ਉਹਨਾਂ ਨੇ ਇਹਨਾਂ ਜਸ਼ਨਾਂ ਨੂੰ ਜਾਂ ਮਤਲਬ ਉਹ ਸਾਰੇ ਆਪਦਾ ਜਿਹੜਾ ਪ੍ਰੋਗਰਾਮ ਕਰਦੇ ਸੀ ਉਹ ਤੋਂ ਪਿਛਾਂਹ ਹੋਏ। ਉਹ ਕਹਿੰਦੇ ਵੀ ਸਾਨੂੰ ਇਹ ਨਹੀਂ ਠੀਕ ਲੱਗਦਾ ਤੇ ਅਸੀਂ ਉਹ ਪੈਸਾ ਚਲੋ ਉਹਨਾਂ ਨੇ ਇਹ ਹੜ੍ਹ ਪੀੜਤਾਂ ਦੀ ਸੇਵਾ ਦੇ ਵਿੱਚ ਲਾਉਣ ਦਾ ਫੈਸਲਾ ਕੀਤਾ। ਦੂਜੇ ਪਾਸੇ ਸਰਕਾਰ ਆਪਦਾ ਮੇਲਾ ਕਰਾਉਣ ਤੋਂ ਮਨਾ ਕਰ ਗਈ ਤੇ ਪ੍ਰਾਈਵੇਟ ਜਿਹੜੇ ਠੇਕੇਦਾਰ ਉਹਨਾਂ ਨੂੰ ਮੌਕਾ ਮਿਲ ਗਿਆ ਵੀ ਇਹਦੇ ਚੋਂ ਕਮਾਈ ਕਿਸੇ ਤਰੀਕੇ ਨਾਲ ਕੀਤੀ ਜਾਵੇ। ਤੇ ਜਿਹੜੇ ਹੜ੍ਹ ਪੀੜਤਾਂ ਵਾਲਾ ਇੱਕ ਹੈਗਾ ਉਹ ਤਾਂ ਬਹਾਨਾ, ਇਹਦੇ ਵਿੱਚੋਂ ਹੜ੍ਹ ਪੀੜਤਾਂ ਨੂੰ ਲੈ ਕੇ ਤਾਂ ਸਰਕਾਰ ਕੋਲੇ ਆਪਦੇ ਕੋਲੇ ਵੀ ਕੁਝ ਨਹੀਂ ਸੀਗਾ। ਸਰਕਾਰ ਨੂੰ ਤਾਂ ਆਪਦੇ ਮੁੱਖ ਮੰਤਰੀ ਰਿਲੀਫ ਫੰਡ ਦੇ ਲਈ ਲੋਕਾਂ ਤੋਂ ਜਿਹੜੇ ਪੈਸੇ ਮੰਗਣੇ ਪੈ ਗਏ। ਸਰਕਾਰ ਦਾ ਤਾਂ ਦਿਵਾਲਾ ਨਿਕਲਿਆ ਪਿਆ ਵੀ ਜਿਹੜਾ ਇਹਨਾਂ ਨੇ ਪਹਿਲਾਂ ਵੀ ਇਹ ਕਰਜ਼ੇ ਦੇ ਕਰਜ਼ਾ ਲੈ ਕੇ ਜਿਹੜੀ ਆਪਦੀ ਸਰਕਾਰ ਚੱਲ ਰਹੀ ਆ, ਲਗਾਤਾਰ ਉਹਦੀਆਂ ਕਿਸ਼ਤਾਂ ਆ ਰਹੀਆਂ ਨੇ ਸੈਂਟਰ ਤੋਂ ਲੈ ਕੇ, ਤੇ ਆਪਦੀ ਕਮਾਈ ਦਾ ਇਹਨਾਂ ਕੋਲੇ ਸਾਧਨ ਹੈ ਨਹੀਂਗਾ ਕੋਈ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਸਰ।
ਜੀ। ਮਿਹਰਬਾਨੀ।
ਜਿਹੜਾ ਇਹ ਮੇਲਾ ਕਰਵਾਇਆ ਜਾ ਰਿਹਾ ਹੈ, ਕੀ ਇਹ ਪ੍ਰਸ਼ਾਸਨ ਵੱਲੋਂ ਕਰਾਇਆ ਜਾ ਰਿਹਾ ਜਾਂ ਕਿ ਪ੍ਰਾਈਵੇਟ ਬੰਦੇ ਵੱਲੋਂ?
ਇਹ ਭਾਅ ਜੀ ਸਾਡੇ ਕੋਲ ਪ੍ਰਸ਼ਾਸਨ ਨੇ ਤਾਂ ਪਹਿਲਾਂ ਕਹਿ ਤਾ ਸੀਗਾ ਵੀ ਨਹੀਂ, ਇਹ ਮਤਲਬ ਕੋਈ ਪ੍ਰਾਈਵੇਟ ਬੰਦੇ ਸੀ, ਉਹਨਾਂ ਦੀ ਸਾਡੇ ਕੋਲ ਐਪਲੀਕੇਸ਼ਨ ਆਈ ਵੀ ਅਸੀਂ ਐਂ ਕਰਕੇ ਬਾਬਾ ਫਰੀਦ ਦੇ ਮਤਲਬ ਆਗਮਨ ਪੁਰਬ ਦੌਰਾਨ ਮੇਲਾ ਆਯੋਜਨ ਕਰਨਾ ਚਾਹੁੰਦੇ ਹੈਗੇ ਹਾਂ ਅਤੇ ਸਾਨੂੰ ਜਗ੍ਹਾ ਦੀ ਲੋੜ ਹੈਗੀ ਆ। ਅਤੇ ਅਸੀਂ ਜਿਹੜਾ ਇਹ ਫਰੀਦਕੋਟ ਸਾਦਿਕ ਚੌਂਕ ਵਾਲਾ ਫੜ ਹੈਗਾ, ਇਹ ਆਪਣਾ ਹਜੇ ਵਿੱਚ ਵੈਸੇ ਤਾਂ ਸੀਜ਼ਨ ਸ਼ੁਰੂ ਹੈਗਾ ਸੋਲਾਂ ਤਰੀਕ ਤੋਂ, ਪਰ ਇਹ ਹੈ ਵੀ ਹਜੇ ਮਤਲਬ ਝੋਨਾ ਮਤਲਬ ਹੌਲੀ ਹੌਲੀ ਆਊਗਾ ਅਤੇ ਫਰੀਦਕੋਟ ਦਾ ਆਪਣਾ ਫੜ ਵੱਡਾ ਹੈ ਅਤੇ ਉਹਦੇ ਨਾਲ ਚਲੋ ਸਾਡੇ ਆਫਿਸ ਮਤਲਬ ਜਿਵੇਂ ਜਗ੍ਹਾ ਹੈਗੀ ਆ ਉਹਦੇ ਅਗੇਂਸਟ ਸਾਨੂੰ ਉਹਦਾ ਕਿਰਾਇਆ ਵੀ ਵਸੂਲ ਹੁੰਦਾ, ਤਾਂ ਲਗਭਗ ਅਠਾਸੀ ਹਜ਼ਾਰ ਰੁਪਈਆ ਉਹਦੀ ਫੀਸ ਲੈ ਕੇ ਅਸੀਂ ਉਹਨਾਂ ਨੂੰ ਇਹ ਦੋ ਏਕੜ ਜਿਹੜੀ ਜਗ੍ਹਾ ਹੈਗੀ ਆ ਇਹਦੀ ਪ੍ਰਵਾਨਗੀ ਦਿੱਤੀ ਹੈ ਜੀ।
ਜਦੋਂ ਪ੍ਰਸ਼ਾਸਨ ਖੁਦ ਜਿਹੜਾ ਮੇਲਾ ਨਹੀਂ ਕਰਵਾ ਰਿਹਾ, ਖੁਦ ਆਪ ਦਾ ਕੰਮ ਨਹੀਂ ਕਰਾ ਰਿਹਾ, ਕੀ ਲੱਗਦਾ ਇਹ ਮਨਜ਼ੂਰੀ ਦੇਣੀ ਸਹੀ ਹੈ ਉਸ ਸਮੇਂ? ਜਦੋਂ ਪ੍ਰਸ਼ਾਸਨ ਤਾਂ ਇਹ ਕਹਿ ਰਿਹਾ ਕਿ ਹੜ੍ਹ ਪੀੜਤ ਹੈ, ਅਸੀਂ ਇਹ ਕੰਮ ਨਹੀਂ ਕਰਨਾ, ਪਰ ਦੂਜੇ ਪਾਸੇ ਪ੍ਰਸ਼ਾਸਨ ਦਾ ਹੀ ਤੁਸੀਂ ਹੋ ਤੇ ਤੁਸੀਂ ਇਹ ਚੀਜ਼ ਦੀ ਮਨਜ਼ੂਰੀ ਦੇ ਰਹੇ ਹੋ।
ਨਹੀਂ ਭਾਅ ਜੀ, ਅਸੀਂ ਸਿਰਫ ਜਿਹੜੀ ਹੈਗੀ ਆ ਜਗ੍ਹਾ ਦੀ ਮਨਜ਼ੂਰੀ ਦਿੱਤੀ ਹੈ, ਬਾਕੀ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਉਹਨਾਂ ਦੀ ਆਪਦੀ ਨਿੱਜੀ ਜ਼ਿੰਮੇਵਾਰੀ ਹੈ, ਲਾਈਕ ਲਾਅ ਐਂਡ ਆਰਡਰ ਹੈਗੀ ਆ ਅਤੇ ਅਦਰ ਹੋਰ ਜਿਹੜੀਆਂ ਮਤਲਬ ਇਸ ਚੀਜ਼ ਨੂੰ ਔਰਗਨਾਈਜ਼ ਕਰਨ ਵਾਸਤੇ ਲੋੜੀਂਦੀਆਂ ਆਪਣੀਆਂ ਪ੍ਰਵਾਨਗੀਆਂ ਹੁੰਦੀਆਂ ਹੈਗੀਆਂ।
ਸੀਐਮ ਸਾਹਿਬ ਕਹਿ ਚੁੱਕੇ ਕਿ ਸੋਲਾਂ ਤਰੀਕ ਤੋਂ ਸੀਜ਼ਨ ਹੈ, ਸੀਜ਼ਨ ਦੌਰਾਨ ਦਾਣਾ ਮੰਡੀ ਕਿਰਾਏ ਤੇ ਦੇਣ ਦਾ ਕੋਈ ਪ੍ਰਾਵਧਾਨ ਹੈ, ਉਹਦਾ ਫੜ ਦੇਣ ਦਾ ਹੈ ਕੋਈ?
ਨਹੀਂ, ਅਸੀਂ ਸਿਰਫ ਜਿਹੜਾ ਮਤਲਬ ਉਹੀ ਉਨੀ ਕੁ ਜਗ੍ਹਾ ਦਿੱਤੀ ਹੈਗੀ ਆ। ਫਰੀਦਕੋਟ ਦਾ ਸਾਡੇ ਕੋਲ ਫੜ ਕਾਫੀ ਹੈਗਾ ਜੀ, ਠੀਕ ਹੈ, ਅਤੇ ਇੱਕੇ ਵਾਰੀ ਆਪਣੇ ਕੋਲ ਹਜੇ ਫਸਲ ਵੀ ਨਹੀਂ ਆਉਣੀ। ਆਪਣੇ ਕੋਲ ਇੱਧਰਲੇ ਪਾਸੇ ਪੂਰਾ ਫੜ ਹੈਗਾ ਜੀ, ਬੈਕ ਸਾਈਡ 'ਤੇ। ਪਹਿਲਾਂ ਜਿਹੜਾ ਮੇਲਾ ਸੀ ਨਾ ਉਹ ਮਗਰਲੇ ਵੱਡੇ ਫੜ 'ਚ ਲੱਗਦਾ ਹੁੰਦਾ ਸੀਗਾ, ਠੀਕ ਹੈ ਜੀ। ਇਹ ਸਿਰਫ ਇੱਕ ਛੋਟਾ ਜਿਹਾ ਏਰੀਆ ਹੈਗਾ ਜਿਹੜਾ ਮਤਲਬ ਸਭ ਤੋਂ ਕਹਿ ਲਓ ਵੀ ਮਤਲਬ ਬਾਅਦ 'ਚੋਂ ਫਿਲਹਾਲ ਦੀ ਘੜੀ ਇਹਨੂੰ ਆਪਾਂ ਯੂਟੀਲਾਈਜ਼ ਕਰ ਸਕਦੇ ਹਾਂ, ਅਸੀਂ ਤਾਂ ਦਿੱਤਾ ਜੀ ਇਹ।
ਮਤਲਬ ਉਹ ਮੈਨੂੰ ਲੀਗਲ ਤੌਰ ਤੇ ਵੀ ਜਦੋਂ ਇੱਕ ਸੀਜ਼ਨ ਦੀ ਮਨਜ਼ੂਰੀ ਦਾ ਟਾਈਮ ਆ ਜਾਂਦਾ ਕਿ ਸੋਲਾਂ ਤਰੀਕ ਤੋਂ ਚੱਲਣਾ ਹੈ, ਲੀਗਲ ਤੌਰ ਤੇ ਉਦੋਂ ਦੇ ਸਕਦੇ ਹੋ ਤੁਸੀਂ?
ਨਹੀਂ ਭਾਅ ਜੀ, ਉਹਦੇ 'ਚ ਇਹ ਹੁੰਦਾ ਨਾ ਵੀ ਇਹ ਦੋਨੋਂ ਚੀਜ਼ਾਂ ਹੁੰਦੀਆਂ ਹੈਗੀਆਂ। ਵੈਸੇ ਤਾਂ ਜਦੋਂ ਆ ਜਾਂਦਾ ਸੀਜ਼ਨ ਤਾਂ ਮਤਲਬ ਜ਼ਿਮੀਂਦਾਰ ਆ ਜਾਂਦੇ ਤਾਂ ਓਬਵੀਅਸ ਜਿਹੀ ਗੱਲ ਹੀ ਇਹਦੀ ਕੋਈ ਉਹ ਨਹੀਂ ਬਣਦਾ ਗਾ, ਠੀਕ ਹੈ। ਪਰ ਹੁਣ ਆਪਣੇ ਕੋਲ ਯੂਜ਼ੇਬਲ ਹੈਗਾ ਅਤੇ ਉਹਦੇ ਅਗੇਂਸਟ ਆਪਾਂ ਐਜ਼ ਪਰ ਲਾਅ ਜਿਹੜਾ ਹੈਗਾ ਉਹਨਾਂ ਤੋਂ ਰੈਂਟ ਹੈਗਾ ਜਿਹੜਾ ਉਹ ਵਸੂਲ ਕੀਤਾ ਹੈਗਾ।
ਇਹ ਮਾਮਲਾ ਡੀਸੀ ਸਾਹਿਬ, ਡੀਸੀ ਫਰੀਦਕੋਟ ਦੇ ਧਿਆਨ ਦੇ ਵਿੱਚ ਹੈ ਵੀ ਤੁਸੀਂ ਕਿਰਾਏ ਤੇ ਦਿੱਤਾ ਹੈ?
ਮੇਬੀ ਸ਼ਾਇਦ ਹੈਗਾ ਜੀ, I don't know about that.
ਠੀਕ ਹੈ, ਮਤਲਬ ਮੈਂ ਮਤਲਬ ਜੀ ਜੀ ਜੀ
ਹਾਂ ਹਾਂ। ਅਸੀਂ ਭਾਜੀ ਮੈਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਅਸੀਂ ਸਿਰਫ ਜਗ੍ਹਾ ਦੀ ਜਿਹੜੀ ਹੈਗੀ ਆਪਣੀ ਦੋ ਏਕੜ ਜਗ੍ਹਾ ਹੈਗੀ ਆ, ਸਿਰਫ ਉਹਦੀ ਮਨਜ਼ੂਰੀ ਦਿੱਤੀ ਹੈਗੀ ਆ, ਅਤੇ ਬਾਕੀ ਚੀਜ਼ਾਂ ਹੈਗੀਆਂ ਜੇ ਅਦਰ ਡਿਪਾਰਟਮੈਂਟਸ ਦੀ ਜਿਹੜੀ ਇਨਵੋਲਵਮੈਂਟ ਹੋਊਗੀ, ਉਹ ਜੇ ਉਹਨਾਂ ਨੂੰ ਮਨਾ ਕਰਨਗੇ ਤਾਂ ਉਹ ਨਹੀਂ ਕਰ ਸਕਦੇ ਉਸ ਚੀਜ਼ ਦਾ।
ਮਤਲਬ ਮੈਂ ਤਾਂ ਇੱਕ ਇੱਕ ਸੌਖਾ ਜਿਹਾ ਸਵਾਲ ਸੀਗਾ ਜੀ ਕਿ ਕੀ ਸੀਜ਼ਨ ਦੌਰਾਨ ਜਦੋਂ ਇੱਕ ਮੁੱਖ ਮੰਤਰੀ ਐਲਾਨ ਚੁੱਕਿਆ ਹੋਵੇ ਕਿ ਸੋਲਾਂ ਤਰੀਕ ਤੋਂ ਝੋਨਾ ਖਰੀਦ ਸ਼ੁਰੂ ਕਰਨੀ ਹੈ, ਉਸ ਦੌਰਾਨ ਦਾਣਾ ਮੰਡੀ ਦਾ ਕੋਈ ਵੀ ਫੜ ਕਿਰਾਏ 'ਤੇ ਦੇਣਾ ਲੀਗਲ ਹੈ ਜਾਂ ਨਹੀਂ ਹੈ?
ਮੈਂ ਤੁਹਾਨੂੰ ਭਾਜੀ ਪਹਿਲਾਂ ਹੀ ਦੱਸ ਚੁੱਕਿਆ ਹੈਗਾ ਵੀ ਆਪਾਂ ਪ੍ਰਾਇਓਰਟੀ ਕਿਸਾਨਾਂ ਨੂੰ ਆ ਹਮੇਸ਼ਾ, ਠੀਕ ਹੈ ਜੀ। ਜ਼ਿਮੀਂਦਾਰਾਂ ਦਾ ਹੀ ਜਗ੍ਹਾ ਹੈਗੀ ਆ, ਅਸੀਂ ਤਾਂ ਮਤਲਬ ਕਹਿ ਲਓ ਵੀ ਇਹਦੇ ਇੱਕ ਕਸਟੋਡੀਅਨ ਹੈ, ਠੀਕ ਹੈ। ਪ੍ਰਾਇਓਰਟੀ ਹਮੇਸ਼ਾ ਜ਼ਿਮੀਂਦਾਰ ਦੀ ਆ। ਜੇ ਸਾ ਕੋਈ ਵੀ ਇਨ ਬਿਟਵੀਨ ਵੀ ਕੋਈ ਮੰਨ ਕੇ ਚੱਲੋ, ਜਿਵੇਂ ਹੁਣ ਆਪਾਂ ਦਿੱਤਾ ਹੋਇਆ ਇਹ ਫੜ ਰੈਂਟ 'ਤੇ ਦੇ ਤਾ, ਬਟ ਇਨ ਬਿਟਵੀਨ ਜੇ ਕਿਸੇ ਵੀ ਜ਼ਿਮੀਂਦਾਰ, ਜੇ ਆਪਾਂ ਨੂੰ ਲੱਗਦਾ ਵੀ ਜ਼ਿਮੀਂਦਾਰ ਨੂੰ ਪਰੇਸ਼ਾਨੀ ਹੋ ਰਹੀ ਆ, ਤਾਂ ਜ਼ਿਮੀਂਦਾਰ ਨੂੰ ਪਹਿਲ ਹੋਊਗੀ, ਅਸੀਂ ਸਾਰਾ ਨਾਲ ਦੀ ਨਾਲ ਕਲੀਅਰ ਕਰਾ ਕੇ ਜ਼ਿਮੀਂਦਾਰ ਨੂੰ ਉੱਥੇ ਸਪੇਸ ਪ੍ਰੋਵਾਈਡ ਕਰਵਾ।
ਕਿੰਨੇ ਸਮੇਂ ਲਈ ਦਿੱਤਾ ਤੁਸੀਂ ਇਹ?
ਅਠਾਈ ਤਰੀਕ ਤੱਕ ਹੈ ਜੀ।
ਅਠਾਈ ਤਰੀਕ ਤੱਕ।
ਹਾਂਜੀ।
ਅਠਾਈ ਤਰੀਕ ਤੱਕ ਤਾਂ ਸੀਜ਼ਨ ਪੂਰਾ ਆ ਜਾਵੇਗਾ ਨਾ? ਅਠਾਈ ਤਰੀਕ ਦਾ ਤਾਂ ਕੋਈ ਨਹੀਂ, ਕਿਉਂਕਿ ਮੁੱਖ ਮੰਤਰੀ ਕਹਿੰਦੇ ਕਿ ਝੋਨਾ ਜਲਦੀ ਲਓ ਤਾਂ ਕਿ ਮੋਇਸਚਰ ਦਾ ਇਹ ਸਮੱਸਿਆਵਾਂ ਜਿਹੜੀਆਂ ਆ ਰਹੀਆਂ ਉਹ ਨਾ ਆਉਣ।
ਜੋ ਭਾਜੀ ਸਾਡੇ ਕੋਲੇ ਮਤਲਬ ਗਰਾਊਂਡ ਲੈਵਲ 'ਤੇ ਇਨਪੁਟ ਹੈਗੇ ਆ ਵੀ ਹਜੇ ਜਿਹੜਾ ਹੈਗਾ ਝੋਨਾ, ਮਤਲਬ ਜਿਵੇਂ ਇੱਧਰਲਾ ਬਰਾਨੀ ਏਰੀਆ ਹੈਗਾ, ਇੱਧਰੋਂ ਥੋੜ੍ਹਾ ਜਿਹਾ ਜ਼ਰੂਰ ਜਿਵੇਂ ਬਾਸਮਤੀ ਜਾਂ ਆ ਰਿਹਾ ਹੈਗਾ, ਬਟ ਹਜੇ ਆਪਣੇ ਕੋਲੇ ਫਰੀਦਕੋਟ ਦੋ ਚਾਰ ਪੰਜ ਦਿਨ ਤੱਕ ਈਵਨ ਇੱਕ ਸਿੰਗਲ ਢੇਰੀ ਆਉਣ ਦੀ ਵੀ ਸਾਡੇ ਕੋਲ ਕੋਈ ਆਸ ਨਹੀਂ ਹੈਗੀ ਗੀ। ਉਹ ਸਾਡੇ ਕੋਲੇ ਬੈਕਅਪ 'ਤੇ ਹੈਗਾ ਭਾਜੀ, ਅਸੀਂ ਇਹਨਾਂ ਨੂੰ ਡਾਇਰੈਕਟਲੀ ਬੋਲਿਆ ਵੀ ਹੋਇਆ ਹੈਗਾ, ਇਨ ਕੇਸ ਸਾਨੂੰ ਲੋੜ ਪੈਂਦੀ ਆ ਤਾਂ ਇਹ ਤੁਹਾਨੂੰ ਤੁਰੰਤ ਆ ਜਿਹੜਾ ਖਾਲੀ ਕਰਨਾ ਪਊਗਾ। ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਊਗਾ ਵੀ ਜੇ ਜ਼ਿਮੀਂਦਾਰ ਸਾਡਾ ਬੈਠਾ ਹੈਗਾ ਤਾਂ ਇਹ ਚੀਜ਼ ਪੋਸੀਬਲ ਨਹੀਂ ਹੋਊਗੀ ਜੀ। ਭਾਜੀ ਕੋਈ ਨਹੀਂ sir, thank you.
ਬਹੁਤ ਬਹੁਤ ਧੰਨਵਾਦ ਜੀ। Madam A D C ਜੀ, maninderjeet sidhu ਗੱਲ ਕਰ ਰਿਹਾ ਜੀ ਲੋਕ ਆਵਾਜ਼ ਟੀਵੀ ਤੋਂ।
ਹਾਂਜੀ। ਹਾਂਜੀ, ਦੱਸੋ ਜੀ।
ਮੈਡਮ, ਇੱਕ ਪਾਸੇ ਤਾਂ ਮੈਡਮ ਡੀਸੀ ਨੇ ਇਹ ਕਿਹਾ ਕਿ ਇਸ ਵਾਰ ਨਾ ਝੂਲੇ ਲੱਗਣੇ ਆ, ਨਾ ਮੇਲਾ ਉਸ ਤਰੀਕੇ ਨਾਲ ਮਨਾਇਆ ਜਾਣਾ, ਸਿਰਫ ਧਾਰਮਿਕ ਪ੍ਰੋਗਰਾਮ ਹੋਣਗੇ। ਦੂਜੇ ਪਾਸੇ ਝੂਲੇ ਵੀ ਲੱਗ ਰਹੇ ਆ ਤੇ ਮੇਲਾ ਵੀ ਦੂਜੋ ਮਨਾਇਆ ਜਾ ਰਿਹਾ ਜੀ।
ਮੈਂ ਚੈੱਕ ਕਰਾ ਲੈਂਦੀ ਹਾਂ ਜੀ, ਪਲੀਜ਼ ਮੈਨੂੰ ਥੋੜ੍ਹਾ ਜਿਹਾ ਟਾਈਮ ਦਿਓ, ਹਾਂਜੀ।
ਠੀਕ ਹੈ। ਜਿਹੜਾ ਝੂਲੇ ਲਾ ਰਹੇ ਆ, ਇੱਕ ਪਾਸੇ ਤਾਂ ਪ੍ਰਸ਼ਾਸਨ ਨੇ ਕਿਹਾ ਸੀ ਵੀ ਪ੍ਰਾਈਵੇਟ ਇਸ ਵਾਰ ਨਹੀਂ ਮਨਾਉਣਾ ਹੜ੍ਹ ਪੀੜਤਾਂ ਕਰਕੇ, ਦੂਜੇ ਪਾਸੇ ਆ ਪ੍ਰਾਈਵੇਟ ਲੱਗ ਰਿਹਾ ਜੀ। ਇਹ ਤੇ ਲਾ ਐਂਡ ਆਰਡਰ ਦੀ ਮਨਜ਼ੂਰੀ ਹੋਈ ਹੈ ਜੀ ਇਹਨਾਂ ਦੀ ਕੋਈ?
ਨਹੀਂ, ਦੇਖੋ ਜੀ, ਮੈਂ ਦੇਖ ਲੈਣਾ ਕਿ ਸਾਡੇ ਤੋਂ ਹੋਈ ਏ ਕਿ ਇਹ ਵੈਸੇ ਤਾਂ ਇਹ ਡੀਸੀ ਆਪਾਂ ਮੈਨੂੰ ਲੱਗਦਾ ਇਹਦੀ ਮਨਜ਼ੂਰੀ ਡੀਸੀ ਦਿੰਦਾ ਹੈ ਹਨਾ, ਜਿੱਥੇ ਵੀ ਝੋਲਿਆਂ ਲੱਗਣ ਵਾਲੀ ਮੇ ਵੀ ਸਾਡੇ ਕੋਲ ਕੋਈ ਹੈਗਾ, ਉਹ ਮੈਂ ਦੇਖ ਲੈਣਾ।
ਠੀਕ ਹੈ ਜੀ। ਨਹੀਂ, ਲਾ ਐਂਡ ਆਰਡਰ ਦੀ ਤੁਹਾਡੀ ਹੁੰਦੀ ਹੋਊਗੀ ਜੀ, ਇੱਥੇ ਕੋਈ ਘਟਨਾ ਵਾਪਰ ਜੇ, ਕੋਈ ਅੱਗ ਲੱਗ ਜੇ, ਕੋਈ ਭੱਜ ਦੌੜ ਮੱਚ ਜੇ।
ਨਹੀਂ ਨਹੀਂ, ਉਹ ਉਹ ਹੀ ਚੈੱਕ ਕਰ ਲੈਂਦੇ ਵੀ ਸਾਡੇ ਜਿਹੜੀ ਸਾਡੇ ਕੋਲੋਂ ਜਿਹੜੀ ਇਹਨਾਂ ਮਨਜ਼ੂਰੀਆਂ ਮਿਲਦੀਆਂ ਕਿ ਜਿਹੜੀ ਇਹਨਾਂ ਲੈਣੀ ਹੁੰਦੀ ਸਾਡੇ ਪੁਲਿਸ ਪ੍ਰਸ਼ਾਸਨ ਤੋਂ, ਉਹ ਲਈ ਕਿ ਨਹੀਂ ਲਈ, ਉਹ ਮੈਂ ਚੈੱਕ ਕਰ ਲੈਂਦੇ ਆ।
ਜੀ ਜੀ ਜੀ
ਵੀ ਬਾਕੀ ਜਿਹੜੀ ਇਹ ਮੈਨੂੰ ਲੱਗਦਾ ਵੀ ਜਿਹੜਾ ਇਹਨਾਂ ਦਾ ਵੈਸੇ ਜਿਹੜਾ ਉਹ ਡੀਸੀ ਦੇ ਅੰਦਰ ਹੀ ਹੁੰਦਾ ਵੀ ਇਹਦਾ, ਕਿਉਂਕਿ ਜਿਹੜੀ ਜਗ੍ਹਾ ਹੈ, ਮੈਨੂੰ ਲੱਗਦਾ ਮੰਡੀ ਮੁੰਡੀ ਦੀ ਆ, ਮੰਡੀ 'ਚ।
ਠੀਕ ਠੀਕ ਹੈ। ਹਾਂਜੀ ਹਾਂਜੀ, ਜਗ੍ਹਾ ਜੀ, ਹਾਂਜੀ। ਵੈਸੇ ਤਾਂ ਡੀਸੀ ਡੀਸੀ ਸਾਹਿਬ ਇਸ ਵਾਰ ਕਹਿ ਚੁੱਕੇ ਆ ਨਾ ਵੀ ਅਸੀਂ ਮਨਾਉਣਾ ਨਹੀਂਗਾ ਹੜ੍ਹ ਪੀੜਤਾਂ ਕਰਕੇ।
ਹਾਂ ਹਾਂ, ਉਹ ਚਲ ਦੇਖ ਲੈਂਦੇ ਹਾਂ ਇਸ ਮੈਟਰ ਤੇ ਕੀ ਚੱਲ ਰਿਹਾ। ਬਾਕੀ ਅ, ਕ- ਕੋਈ ਇਹ ਤੋਂ ਪਹਿਲਾਂ ਸੰਸਥਾ ਦੀ ਕੋਈ ਗੱਲ ਆਈ ਸੀਗੀ, ਉਹ ਕੋਈ ਉਹ ਸਹਿਮਤ ਹੋ ਗਈ ਜਾਂ ਕੀ, ਇਸ ਤਰ੍ਹਾਂ ਅਜੇ ਕਲੀਅਰ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਸਰ, ਠੀਕ ਹੈ।
ਹਾਂ, ਠੀਕ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬ- ਬਾਈ ਮਨਿੰਦਰਜੀਤ ਸਿੱਧੂ ਗੱਲ ਕਰ ਰਹੇ ਹਾਂ ਜੀ ਲੋਕ ਆਵਾਜ਼ ਟੀਵੀ ਤੋਂ।
ਕੀ ਹਾਲ ਆ ਬਾਈ ਜੀ?
ਠੀਕ ਹੋ ਜੀ?
ਵਧੀਆ ਜੀ ਵਧੀਆ।
ਅੱਛਾ, ਅ, ਮੈਂ ਇਹ ਪੁੱਛਣਾ ਸੀ, ਜਿਹੜਾ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਤੇ ਜੋ ਇਸ ਵਾਰ ਪ੍ਰਸ਼ਾਸਨ ਨੇ ਇਹ ਕਿਹਾ ਕਿ ਅਸੀਂ ਨਹੀਂ ਮਨਾਵਾਂਗੇ ਹੜ੍ਹ ਪੀੜਤਾਂ ਕਰਕੇ, ਕੀ ਰੈੱਡ ਕਰਾਸ ਕੋਈ ਇਸ ਤਰੀਕੇ ਦਾ ਪ੍ਰੋਗਰਾਮ ਕਰ ਰਹੀ ਹੈ ਜੀ, ਜਿਵੇਂ ਡੀਸੀ ਸਾਹਿਬ ਨੇ ਕਿਹਾ ਸੀ ਵੀ ਨਹੀਂ ਕਰਾਂਗੇ?
ਹਾਂਜੀ। ਬਿਲਕੁਲ। ਨਹੀਂ ਜੀ ਨਹੀਂ, ਪ੍ਰਸ਼ਾਸਨ ਵੱਲੋਂ ਅਤੇ ਸਰਕਾਰ ਵੱਲੋਂ ਹੜ੍ਹਾਂ ਦਾ ਪੀੜਤਾਂ ਕਰਕੇ ਜੋ ਹਾਲਾਤ ਬਣੇ ਆ, ਉਸ ਕਰਕੇ ਸਾਰੇ ਸਰਕਾਰੀ ਪ੍ਰੋਗਰਾਮ ਕੈਂਸਲ ਕੀਤੇ ਗਏ ਆ।
ਤੇ ਜਿਹੜੇ ਜੀ, ਪਰ ਇਸ ਵਾਰ ਪ੍ਰਾਈਵੇਟ ਪਲੇਅਰਾਂ ਨੂੰ ਖੁੱਲ੍ਹ ਦੇਤੀ ਜੀ।
ਨਹੀਂ, ਉਹ ਆਪਣੇ ਵੱਲੋਂ ਨਹੀਂ ਹੋਈ ਹੋਈ, ਆਪਣੇ ਡਿਪਾਰਟਮੈਂਟ ਵੱਲੋਂ ਨਹੀਂ ਕੋਈ ਵੀ ਉਹ।
ਠੀਕ ਹੈ ਜੀ।
ਹਾਂਜੀ, ਉਹਦੇ ਬਾਰੇ ਆਪਾਂ ਨੂੰ ਨੌਲੇਜ ਨਹੀਂ ਜੀ ਕਿੰਨਾਂ ਨੇ ਦਿੱਤੀ ਹੈ।
ਉਹ ਠੀਕ ਹੈ, ਮਤਲਬ ਤੁਸੀਂ ਰੈੱਡ ਕਰਾਸ ਨਹੀਂ ਕਰ ਰਹੇ?
ਨਹੀਂ ਆਪਣਾ ਨਹੀਂ ਨਹੀਂ ਰੈੱਡ ਕ੍ਰੋਸ ਜਾਂ ਪ੍ਰਸ਼ਾਸਨ ਨਹੀਂ ਕਰਦਾ।
ਪਹਿਲਾਂ ਇਸ ਤੋਂ ਪਹਿਲਾਂ ਸਾਰਾ ਰੈੱਡ ਕਰਾਸ ਕਰਦੀ ਆਈ ਹੈ ਅੱਜ ਤੱਕ ਜੀ?
ਹਾਂ, ਇਸ ਤੋਂ ਪਹਿਲਾਂ ਰੈੱਡ ਕ੍ਰੋਸ ਦਾ ਅਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਅਤੇ ਸਰਕਾਰ ਵੱਲੋਂ ਵੀ ਹੁੰਦਾ ਹੁੰਦਾ।
ਠੀਕ ਹੈ ਜੀ, ਠੀਕ ਹੈ, ਠੀਕ
ਸਰਕਾਰ ਦੇ ਮਹਿ ਸਰਕਾਰ ਦੇ ਮੰਤਰਾਲਾ, ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਅਤੇ ਰੈੱਡ ਕ੍ਰੋਸ।
ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ।
ਹਾਂਜੀ, ਮਤਲਬ ਕਿ ਮੇਲਾ ਤਾਂ ਸਾਰਾ ਪ੍ਰਸ਼ਾਸਨ ਵੱਲੋਂ ਹੀ ਹੁੰਦਾ ਹੁੰਦਾ, ਕਿਉਂਕਿ ਹਰੇਕ ਡਿਪਾਰਟਮੈਂਟ ਦੀ ਆਪਦੀ ਡਿਊਟੀ ਹੁੰਦੀ ਹਰੇਕ ਮੇਲੇ ਦੇ ਵਿੱਚ ਕੰਮ ਕਰਨ ਦੀ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਜੀ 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 ਜੀ। ਠੀਕ ਹੈ ਬਾਈ ਜੀ।